ਸਤਿ ਸ੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ। ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ 'ਚ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ ਤੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ। ਸੋ ਕਰਦੇ ਹਾਂ ਉਹਨਾਂ ਦਾ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਪੂਨੀਆ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ੍ਰੀ ਅਕਾਲ ਜੀ। ਸੋ ਹੁਣ ਰੁਖ ਕਰਦੇ ਹਾਂ ਦੇਸ਼ ਭਰ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਦੇ ਵਿੱਚੋਂ ਇੱਕ ਖਬਰ ਤੋਂ। ਖਬਰ ਹੈ ਕਿ ਮੋਦੀ ਹੋਣੀ ਬਿਹਾਰ ਦੇ ਵਿੱਚ ਘੁਸਪੈਠੀਆਂ ਦੇ ਉੱਪਰ ਰਾਜਨੀਤੀ ਨੂੰ ਸ਼ੁਰੂ ਕਰਨ ਤੋਂ ਬਾਅਦ, ਪੂਰੇ ਦੇਸ਼ ਦੇ ਵਿੱਚ ਕਹਿ ਲਈਏ ਇਸ ਦੀ ਚਰਚਾ ਖੱਟਣ ਤੋਂ ਬਾਅਦ ਹੁਣ ਬੰਗਾਲ ਵੱਲ ਨੂੰ ਹੋ ਗਏ ਨੇ। ਕਹਿੰਦੇ ਬੰਗਾਲ ਦੇ ਵਿੱਚ ਵੀ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਹੈ ਘੁਸਪੈਠੀਆਂ ਵਾਲੀ।
ਹਾਂਜੀ ਬਿਲਕੁਲ, ਨਰਿੰਦਰ ਮੋਦੀ ਨੇ ਅੱਜ ਪੱਛਮ ਬੰਗਾਲ ਦਾ ਪੱਛਮੀ ਬੰਗਾਲ 'ਚ ਇਹ ਗੱਲ ਕਹੀ ਹੈ ਕਿ ਅਸੀਂ ਘੁਸਪੈਠੀਆਂ ਨੂੰ ਨਹੀਂ ਵੜਨ ਦਿਆਂਗੇ। ਬੇਸਿਕਲੀ ਤਿੰਨ ਜਿਹੜੇ ਸੂਬੇ ਨੇ ਉਹਨਾਂ 'ਚ ਇਲੈਕਸ਼ਨ ਹੋਣੇ ਨੇ ਵਿਧਾਨ ਸਭਾ ਦੇ, ਪਹਿਲਾਂ ਬਿਹਾਰ 'ਚ ਹੋਣੇ ਨੇ, ਫਿਰ ਅਗਲੇ ਸਾਲ ਆਪਾਂ ਨੂੰ ਪਤਾ ਹੈ ਕਿ ਬੰਗਾਲ ਅਤੇ ਅਸਮ ਅਸਮ ਦੇ ਵਿੱਚ ਚੋਣ ਹੋਣੇ ਨੇ। ਅਤੇ ਅਸਮ ਵੀ ਜਿੱਤਣਾ ਚਾਹੁੰਦੀ ਹੈ ਬੀਜੇਪੀ, ਬੀਜੇਪੀ ਬਿਹਾਰ ਵੀ ਜਿੱਤਣਾ ਚਾਹੁੰਦੀ ਹੈ ਅਤੇ ਪੱਛਮ ਬੰਗਾਲ ਵੀ। ਅਤੇ ਇਹਨਾਂ ਤਿੰਨਾਂ 'ਚ ਕਿਤੇ ਨਾ ਕਿਤੇ ਬੰਗਲਾਦੇਸ਼ੀਆਂ ਦੀ ਘੁਸਪੈਠ ਦਾ ਇਹ ਇੱਕ ਵੱਡਾ ਮੁੱਦਾ ਖੜ੍ਹਾ ਕਰ ਰਹੇ ਨੇ। ਅਸਮ ਦੇ ਵਿੱਚ ਜਿਵੇਂ ਆਪਾਂ ਕੱਲ੍ਹ ਵੀ ਖਬਰ ਦਾ ਜ਼ਿਕਰ ਕੀਤਾ ਸੀਗਾ ਕਿ ਹਿਮੰਤ ਵਿਸ਼ਵ ਸ਼ਰਮਾ ਨੇ, ਅਸਮ ਦੇ ਮੁੱਖ ਮੰਤਰੀ ਨੇ ਅਠਾਰਾਂ ਸਾਲ ਤੋਂ ਵੱਧ ਉਮਰ ਦੇ ਬੰਦਿਆਂ ਦਾ ਆਧਾਰ ਕਾਰਡ ਨਾ ਬਣਾਉਣ ਦੀ ਗੱਲ ਕਹੀ ਸੀਗੀ, ਅਤੇ ਉਹ ਵੀ ਲਗਾਤਾਰ ਇਹ ਕਹਿੰਦੇ ਰਹਿੰਦੇ ਆ ਕਿ ਬੰਗਲਾਦੇਸ਼ ਤੋਂ ਇੱਧਰ ਮੁਸਲਮਾਨ ਘੁਸਪੈਠ ਕਰ ਰਹੇ ਨੇ। ਅਤੇ ਪੱਛਮ ਬੰਗਾਲ 'ਚ ਵੀ ਬੀਜੇਪੀ ਲਗਾਤਾਰ ਇਸ ਨੂੰ ਇਸ਼ੂ ਬਣਾਉਂਦੀ ਰਹਿੰਦੀ ਹੈ ਕਿ ਮ ਮਮਤਾ ਬੈਨਰਜੀ ਆਪਣੇ ਵੋਟਾਂ ਦੀ ਗਿਣਤੀ ਵਧਾਉਣ ਵਾਸਤੇ ਮੁਸਲਮਾਨਾਂ ਨੂੰ, ਬੰਗਲਾਦੇਸ਼ੀ ਮੁਸਲਮਾਨਾਂ ਨੂੰ ਇੱਧਰ ਇੰਡੀਆ ਲੈ ਕੇ ਆਉਂਦੀ ਰਹਿੰਦੀ ਹੈ, ਅਤੇ ਬਿਹਾਰ ਦੇ ਵਿੱਚ ਵੀ ਇਹ ਘੁਸਪੈਠੀਆਂ ਦਾ ਮੁੱਦਾ ਬਣਾ ਰਹੇ ਨੇ। ਤਾਂ ਇਹ ਮੈਨੂੰ ਲੱਗਦਾ ਗਾ ਕਿ ਕਿਤੇ ਨਾ ਕਿਤੇ ਇਹ ਸੋਚ ਰਹੇ ਨੇ ਕਿ ਇੱਕ ਦੋ ਸਾਲ ਇਹਨੂੰ ਜਿੰਦਾ ਰੱਖਾਂਗੇ ਤਾਂ ਕਿ ਇਹਨਾਂ ਤਿੰਨਾਂ ਸੂਬਿਆਂ ਦੇ ਅੰਦਰ ਹੀ ਉਹਨਾਂ ਨੂੰ ਫਾਇਦਾ ਹੋ ਜਾਵੇ। ਦੇਖੋ, ਬੇਸਿਕਲੀ ਆਪਾਂ ਜੇ ਗੱਲ ਕਰ ਲਈਏ ਕਿ ਐਂਟੀ ਮਾਈਨੋਰਿਟੀ ਤਾਂ ਇਹਨਾਂ ਦੀ ਪੋਲੀਟਿਕਸ ਹੈ ਹੀ, ਉਹਦੇ 'ਚ ਫਿਰ ਇਹਨਾਂ ਦੇ ਸੂਹ 'ਤੇ ਆ ਜਾਂਦਾ ਗਾ ਕਿ ਪੱਛਮ ਪੱਛਮ ਬੰਗਾਲ ਦੇ ਵਿੱਚ ਜਾਂ ਅਸਮ ਦੇ ਵਿੱਚ ਜਾਂ ਬਿਹਾਰ ਦੇ ਵਿੱਚ ਮੰਨ ਲਓ ਕਿ ਦਸ ਪੰਦਰਾਂ ਵੀਹ ਮਜ਼ਦੂਰ ਕੋਈ ਬੰਗਲਾਦੇਸ਼ ਤੋਂ ਆ ਵੀ ਗਏ, ਉਹਨਾਂ ਨੂੰ ਇੰਨਾ ਵੱਡਾ ਮੁੱਦਾ ਬਣਾ ਦਿੰਦੇ ਨੇ ਕਿ ਦੇਖੋ ਇੰਡੀਆ ਦੀ ਤਾਂ ਇਹ ਡੈਮੋਗ੍ਰਾਫੀ ਚੇਂਜ ਕਰ ਰਹੇ ਨੇ, ਇਹ ਤਾਂ ਵੜ ਗਏ, ਦੇਖੋ ਖਤਮ ਕਰ ਦੇਣਗੇ ਹਿੰਦੂਆਂ ਨੂੰ, ਇਸ ਕਿਸਮ ਦਾ ਹਵਾ ਕ੍ਰੀਏਟ ਕਰ ਦਿੰਦੇ ਨੇ। ਅਤੇ ਉਸੇ ਚੀਜ਼ ਦਾ ਪੋਲਿਸੀ, ਉਹੀ ਪੋਲਿਸੀ ਇਹਨਾਂ ਦੀ। ਪੱਛਮ ਬੰਗਾਲ 'ਚ ਮੁਸਲਮਾਨਾਂ ਨੂੰ ਟਾਰਗੇਟ ਕਰਨ ਦੀ ਬੀਜੇਪੀ ਦੀ ਸਦਾ ਆਦਤ ਰਹੀ ਹੈ ਅਤੇ ਹੁਣ ਨਰਿੰਦਰ ਮੋਦੀ ਨੇ ਵੀ ਉਹੀ ਕੰਮ ਕੀਤਾ ਹੈ। ਨਰਿੰਦਰ ਮੋਦੀ ਅਤੇ ਪੱਛਮੀ ਬੰਗਾਲ 'ਚ ਉਹਨਾਂ ਦੇ ਜਿਹੜੇ ਕਾਰਜਕਰਤਾ ਨੇ ਬੀਜੇਪੀ ਦੇ, ਉਹਨਾਂ ਦੀ ਬੋਲੀ 'ਚ ਮੈਨੂੰ ਅੱਜ ਦੇ ਅੱਜ ਕੋਈ ਫਰਕ ਨਹੀਂ ਲੱਗਿਆ। ਇੱਕ ਪ੍ਰਧਾਨ ਮੰਤਰੀ ਤੋਂ ਇਸ ਕਿਸਮ ਦੀ ਭਾਸ਼ਾ ਦੀ ਮੈਨੂੰ ਉਮੀਦ ਨਹੀਂ ਸੀ, ਪਰ ਖੈਰ ਉਹ ਹਮੇਸ਼ਾ ਸਾਡੇ ਵਰਗਿਆਂ ਨੂੰ ਨਿਰਾਸ਼ ਕਰਦੇ ਨੇ ਮਾਈਨੋਰਟੀ ਵਾਲੇ ਮਸਲੇ 'ਤੇ ਖਾਸ ਕਰ। ਅਤੇ ਉਹਨਾਂ ਨੇ ਕਿਹਾ ਹੈਗਾ ਕਿ ਜਿਹੜਾ ਟੀ ਐਮ ਸੀ, ਕਾਂਗਰਸ ਅਤੇ ਜਿਹੜਾ ਇੰਡੀਆ ਅਲਾਇੰਸ ਹੈ, ਇਹ ਘੁਸਪੈਠ ਨੂੰ ਵਧਾਵਾ ਦਿੰਦੇ ਨੇ। ਵਿਕਸਿਤ ਜਿਹੜੇ ਦੇਸ਼ ਨੇ ਉਹ ਘੁਸਪੈਠੀਆਂ ਦੇ ਖਿਲਾਫ ਮੁਹਿੰਮ ਚਲਾ ਰਹੇ ਨੇ, ਭਾਰਤ ਵੀ ਘੁਸਪੈਠੀਆਂ ਨੂੰ ਜ਼ਿਆਦਾ ਨਹੀਂ ਸਹਿ ਸਕਦਾ। ਤੁਹਾਡਾ ਇੱਕ ਵੋਟ ਬੰਗਾਲ 'ਚ ਘੁਸਪੈਠ ਘੁਸਪੈਠੀਆਂ ਤੋਂ ਮੁਕਤ ਕਰਾ ਸਕਦਾ ਗਾ। ਇਹ ਗੱਲ ਉਹ ਇਹ ਸਟੇਟਮੈਂਟ ਉਹਨਾਂ ਨੇ ਉੱਥੇ ਦਿੱਤੀ ਹੈਗੀ ਆ।
ਜੀ, ਸੋ ਜੇਕਰ ਆਪਾਂ ਇਸ ਤੋਂ ਅੱਗੇ ਵਧੀਏ ਤਾਂ ਗੱਲ ਕਰ ਲੈਂਦੇ ਆ ਐਸ I R ਦੇ ਉੱਪਰ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਦੀ। ਕਈ ਅਹਿਮ ਟਿੱਪਣੀਆਂ ਆਈਆਂ ਨੇ ਸੁਪਰੀਮ ਕੋਰਟ ਦੀਆਂ। ਉਧਰ ਕਈ ਲੋਕਾਂ ਨੂੰ ਮਰੇ ਹੀ ਘੋਸ਼ਿਤ ਕਰ ਦਿੱਤਾ ਗਿਆ, ਇਹ ਵੀ ਇੱਕ ਵਿਲੱਖਣ ਕਿਸਮ ਦੀ ਗੱਲ ਹੈ। ਉਹ ਕਹਿ ਰਹੇ ਨੇ ਵੀ ਭਾਈ ਅਸੀਂ ਜ਼ਿੰਦਾ ਆ। ਬੀਤੇ ਦਿਨ ਹੀ ਰਾਹੁਲ ਗਾਂਧੀ ਨੇ ਵੀ ਕੁਝ ਵੋਟ ਦੇ ਜੇ ਪੱਖ ਤੋਂ ਦੇਖੀਏ ਮਰ ਚੁੱਕੇ ਲੋਕਾਂ ਦੇ ਨਾਲ ਚਾਹ ਵੀ ਪੀਤੀ ਸੀ। ਪਾਇਓ ਜ਼ਰਾ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਤੇ ਚਾਨਣਾ।
ਹਾਂਜੀ, ਸੁਪਰੀਮ ਕੋਰਟ ਦੇ ਵਿੱਚ ਅੱਜ ਬਿਹਾਰ ਨੂੰ ਲੈ ਕੇ, ਬਿਹਾਰ ਦੇ ਵਿੱਚ ਜਿਹੜੀ ਐਸ ਆਈ ਆਰ ਚੱਲ ਰਹੀ ਹੈਗੀ ਆ, ਵੋਟਾਂ ਦੀ ਜਿਹੜੀ ਕੱਟ ਕੱਟ ਛੱਟ ਚੱਲ ਰਹੀ ਹੈ, ਇੰਟੈਂਸਿਵ ਰਿਵੀਜ਼ਨ, ਉਹਦੇ 'ਚ ਸੁਣਵਾਈ ਸੀਗੀ ਅਤੇ ਸੁਪਰੀਮ ਕੋਰਟ ਨੇ ਈ ਸੀ ਆਈ ਨੂੰ, ਚੋਣ ਆਯੋਗ ਨੂੰ ਇਹ ਨਿਰਦੇਸ਼ ਦਿੱਤੇ ਹਨ ਕਿ ਜਿਹੜੇ ਵੋਟਰ ਉਹਨਾਂ ਨੇ ਲਿਸਟ ਤੋਂ ਹਟਾਏ ਨੇ, ਜੇ ਉਹ ਆਪਣਾ ਨਾਮ ਜੁੜਵਾਉਣ ਵਾਸਤੇ ਫਿਜ਼ੀਕਲੀ ਉੱਥੇ ਪਹੁੰਚ ਜਾਣ, ਇਸ ਤੋਂ ਇਲਾਵਾ ਔਨਲਾਈਨ ਆਵੇਦਨ ਦੇਣ, ਤਾਂ ਉਹਦੀ ਫਿਰ ਅਨੁ ਉਹ ਉਹਨਾਂ ਦੇ ਵੋਟ ਨਾ ਕੱਟੇ ਜਾਣ। ਅਤੇ ਫਾਰਮ ਛੇ 'ਚ ਉਹਨਾਂ ਨੇ ਗਿਆਰਾਂ ਡਾਕੂਮੈਂਟ ਜਿਹੜੇ ਕਹੇ ਹੈਗੇ ਆ, ਉਹਨਾਂ 'ਚੋਂ ਕੋਈ ਇੱਕ ਵੀ ਚੱਲ ਜੂਗਾ, ਜਿਹਦੇ 'ਚ ਡਰਾਈਵਿੰਗ ਲਾਇਸੈਂਸ, ਪਾਸਬੁੱਕ, ਪਾਣੀ ਦਾ ਬਿੱਲ ਵਰਗੇ ਡਾਕੂਮੈਂਟ ਵੀ ਸ਼ਾਮਲ ਹਨ ਅਤੇ ਆਧਾਰ ਕਾਰਡ ਵੀ ਉਹਦੇ 'ਚ ਕਿਹਾ ਗਿਆ ਹੈਗਾ ਕਿ ਆਧਾਰ ਜੇ ਕਿਸੇ ਕੋਲ ਇਕੱਲਾ ਆਧਾਰ ਕਾਰਡ ਹੈ ਤਾਂ ਵੀ ਉਹ ਕੰਸੀਡਰ ਕੀਤਾ ਜਾਵੇ। ਇਹ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਹੈਗਾ ਅਤੇ ਬਾਕੀ ਦੇਖਦੇ ਹੈਗੇ ਆ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਬੇਸਿਕਲੀ ਭਾਸਕਰ ਨੇ ਅੱਜ ਇੱਕ ਵੱਡਾ ਇੱਕ ਵੱਡੀ ਸਟੋਰੀ ਕੀਤੀ ਹੈ। ਭਾਸਕਰ ਨੇ ਆਪਣੇ ਵੀਹ ਰਿਪੋਰਟਰ ਦੋ ਸੌ ਘਰਾਂ ਦੇ ਵਿੱਚ ਭੇਜਤੇ ਬਿਹਾਰ ਦੇ ਵਿੱਚ, ਜਿਹਦੇ 'ਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਉਹਨਾਂ ਦੋ ਸੌ ਘਰਾਂ 'ਚ ਤਿੰਨ ਸੌ ਬੰਦਿਆਂ ਨੂੰ ਜਿਹੜੇ ਕਿ ਜੀਵਿਤ ਸੀ, ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਰੱਖਿਆ ਸੀਗਾ। ਅਤੇ ਉਹਦੇ 'ਚ ਜਦੋਂ ਭਾਸਕਰ ਦੇ ਰਿਪੋਰਟਰ ਉਹਨਾਂ ਘਰਾਂ 'ਚ ਗਏ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉੱਥੇ ਤਾਂ ਉਹ ਲੋਕ ਚਾਹ ਪੀ ਰਹੇ ਸੀ, ਕੋਈ ਖਾਣਾ ਖਾ ਰਿਹਾ ਸੀਗਾ। ਬਾਕੀ ਤੁਸੀਂ ਸਹੀ ਫਰਮਾਇਆ ਕਿ ਰਾਹੁਲ ਗਾਂਧੀ ਨੇ ਵੀ ਇਹ ਜਿਹੜਾ ਲੋਕਾਂ ਨੂੰ ਜਿਹੜੇ ਲੋਕਾਂ ਨੂੰ ਮ੍ਰਿਤ ਘੋਸ਼ਿਤ ਕਰ ਰੱਖਿਆ ਹੈਗਾ, ਉਹਨਾਂ ਨਾਲ ਚਾਹ ਪੀਤੀ ਸੀ। ਤੁਸੀਂ ਯਾਦ ਕਰੋ, ਜਿਹੜੀ ਪਿਛਲੇ ਹਫਤੇ ਜਿਹੜੀ ਸੁਣਵਾਈ ਹੋਈ ਸੀ ਐਸ ਆਈ ਆਰ 'ਤੇ, ਉਹਦੇ 'ਚ ਯੋਗਿੰਦਰ ਯਾਦਵ ਵੀ ਕੁਛ ਬੰਦਿਆਂ ਨੂੰ ਸੁਪਰੀਮ ਕੋਰਟ 'ਚ ਲੈ ਕੇ ਗਿਆ ਸੀਗਾ ਜਿਹੜੇ ਕਿ ਮ੍ਰਿਤ ਘੋਸ਼ਿਤ ਕਰ ਰੱਖੇ ਸੀਗੇ। ਅਤੇ ਇਹ ਤਾਂ ਹੈਗਾ ਜੀ, ਮਤਲਬ ਬਹੁਤ ਜਿਹੜੀ ਐਸ ਆਈ ਆਰ ਚੱਲ ਰਹੀ ਹੈਗੀ ਆ, ਉਹ ਕਿਤੇ ਨਾ ਕਿਤੇ ਉਹਦੇ 'ਤੇ ਸਵਾਲ ਤਾਂ ਖੜ੍ਹੇ ਹੀ ਹੋ ਰਹੇ ਨੇ ਕਿ ਕੀ ਉਹ ਜਿਹੜੇ ਅਪੋਜੀਸ਼ਨ ਪਾਰਟੀਆਂ ਹੈਗੀਆਂ, ਉਹਨਾਂ ਦੇ ਵੋਟ ਬੈਂਕ, ਉਹਨਾਂ ਦਾ ਜਿਹੜਾ ਵੋਟ ਬੈਂਕ ਹੈ, ਕੀ ਉਹਨਾਂ ਦੀ ਵੋਟਾਂ ਤਾਂ ਨਹੀਂ ਕੱਟ ਰਹੇ? ਇੱਕ ਇਹ ਵੱਡਾ ਸਵਾਲ ਹੈ।
ਜੀ, ਸਵਾਲ ਤਾਂ ਬਹੁਤ ਸਾਰੇ ਖੜੇ ਹੋ ਰਹੇ ਨੇ, ਪਰ ਜਵਾਬ ਦੇਣ ਦੇ ਲਈ ਕੋਈ ਵੀ ਅੱਗੇ ਨਹੀਂ ਆ ਰਿਹਾ। ਸੋ ਅੱਗੇ ਚੱਲਦੇ ਹਾਂ, ਆਪਾਂ ਗੱਲ ਅਮਿਤ ਸ਼ਾਹ ਹੋਣਾ ਦੇ ਬਿਆਨ ਦੀ ਕਰ ਲੈਂਦੇ ਹਾਂ। ਉਹਨਾਂ ਨੇ ਹੁਣ ਉਪ ਰਾਸ਼ਟਰਪਤੀ ਦੇ ਲਈ ਅੱਗੇ ਲਿਆਂਦੇ ਗਏ ਵਿਰੋਧੀ ਧਿਰ ਦੇ ਉਮੀਦਵਾਰ ਦੇ ਉੱਪਰ ਵੀ ਨਿਸ਼ਾਨੇ ਲਾਉਣੇ ਸ਼ੁਰੂ ਕਰ ਦਿੱਤੇ ਨੇ। ਉਹਨਾਂ ਨੇ ਤਾਂ ਇੱਥੋਂ ਤੱਕ ਆਖ ਦਿੱਤਾ ਕਿ ਇਹ ਤਾਂ ਨਕਸਲੀਆਂ ਦੀ ਮਦਦ ਕਰਦੇ ਰਹੇ ਨੇ। ਇਹ ਕੀ ਗੱਲਬਾਤ ਹੈ ਜੀ ਸਾਰੀ?
ਦੇਖੋ, ਅਮਿਤ ਸ਼ਾਹ ਅੱਜ ਕੇਰਲ ਦੇ ਵਿੱਚ ਸੀਗੇ ਤੇ ਉੱਥੇ ਉਹਨਾਂ ਨੇ ਕਿਹਾ ਕਿ ਜਿਹੜੇ ਆਪੋਜੀਸ਼ਨ ਪਾਰਟੀਆਂ ਦੇ ਵਾਈਸ ਪ੍ਰੈਜ਼ੀਡੈਂਟ ਦੇ ਜਿਹੜੇ ਉਮੀਦਵਾਰ ਨੇ ਰਿਟਾਇਰਡ ਜਸਟਿਸ ਬੀ ਸੁਦਰਸ਼ਨ ਰੈੱਡੀ, ਉਹਨਾਂ ਨੇ ਜਦੋਂ ਉਹ ਸੁਪਰੀਮ ਕੋਰਟ 'ਚ ਹੁੰਦੇ ਸੀਗੇ ਤਾਂ ਨਕਸਲੀਆਂ ਦੇ ਉਲਟ ਚਲਾਏ ਗਏ ਸਲਵਾ ਜੁਡੂਮ ਦੇ ਖਿਲਾਫ ਜਜਮੈਂਟ ਦਿੱਤੀ ਸੀਗੀ। ਜੇ ਉਹ ਸਲਵਾ ਜੁਡੂਮ ਦੇ ਖਿਲਾਫ ਜਜਮੈਂਟ ਨਾ ਦਿੰਦੇ ਤਾਂ ਫਿਰ ਅਸੀਂ ਜਿਹੜੇ ਨਕਸਲੀ ਹੈਗੇ ਉਹਨਾਂ ਨੂੰ ਦੋ ਹਜ਼ਾਰ ਵੀਹ ਤੱਕ ਖਤਮ ਕਰ ਦਿੱਤੇ ਅਸੀਂ ਕਰ ਚੁੱਕੇ ਹੁੰਦੇ। ਪਰ ਕਿਉਂਕਿ ਉਹ ਨਕਸਲ ਨਕਸਲਵਾੜੀਆਂ ਤੋਂ ਪ੍ਰਭਾਵਿਤ ਸੀਗੇ, ਇਸ ਕਰਕੇ ਉਹਨਾਂ ਨੇ ਸੁਪਰੀਮ ਕੋਰਟ ਵਰਗੀ ਪਵਿੱਤਰ ਥਾਂ ਤੋਂ ਵੀ ਸਲਵਾ ਜੁਡੂਮ ਦੇ ਖਿਲਾਫ ਫੈਸਲਾ ਦਿੱਤਾ ਸੀਗਾ। ਹੁਣ ਸਰਵਾ ਜੁ ਸਲਵਾ ਜੁਡੂਮ ਕੀ ਸੀਗਾ? ਸਲਵਾ ਜੁਡੂਮ ਬੇਸਿਕਲੀ ਇੰਡੀਅਨ ਸਟੇਟ ਵੱਲੋਂ ਆਦਿਵਾਸੀਆਂ ਨੂੰ ਮਾਰਨ ਦਾ ਇੱਕ ਪ੍ਰੋਜੈਕਟ ਲਾਂਚ ਕੀਤਾ ਸੀਗਾ ਤੇ ਉਹਦੇ ਪੁਖਤਾ ਸਬੂਤ ਵੀ ਸੀਗੇ। ਉਹਦੇ ਉਲਟ ਸੁਪਰੀਮ ਕੋਰਟ ਦੇ ਵਿੱਚ ਬੇਸਿਕਲੀ ਪੈਟੀਸ਼ਨ ਪਾਈ ਗਈ ਸੀ ਆਦਿ ਆਦੀਵਾਸੀਆਂ ਵੱਲੋਂ ਤੇ ਉਹਦੇ 'ਚ ਆਦੀਵਾਸੀਆਂ ਦੀ ਜਿੱਤ ਹੋਈ ਸੀ। ਸਲਵਾ ਜੁਡੂਮ ਨੂੰ ਅਨਕਨਸਟੀਟਿਊਸ਼ਨਲ ਕਰਾਰ ਦਿੱਤਾ ਗਿਆ ਸੀਗਾ, ਐਕਸਟਰਾ ਜੁਡੀਸ਼ੀਅਲ ਕਰਾਰ ਦਿੱਤਾ ਗਿਆ ਸੀਗਾ ਤੇ ਉਹਦੇ 'ਤੇ ਰੋਕ ਲਾ ਦਿੱਤੀ ਸੀ। ਤੇ ਜਿਹੜਾ ਇਹ ਫੈਸਲਾ ਦਿੱਤਾ ਸੀਗਾ ਉਹ ਵੀ ਸੁਦਰਸ਼ਨ ਹੋਰਾਂ ਨੇ ਦਿੱਤਾ ਸੀਗਾ, ਯਾਨੀ ਕਿ ਇੱਕ ਵਧੀਆ ਫੈਸਲਾ ਉਹਨਾਂ ਨੇ ਦਿੱਤਾ ਸੀ। ਤੇ ਉਸ ਟਾਈਮ ਸਰਕਾਰ ਵੀ ਕਾਂਗਰਸ ਦੀ ਸੀਗੀ, ਇਹ ਵੀ ਯਾਦ ਰੱਖਿਓ ਜੇ। ਤੇ ਅਮਿਤ ਸ਼ਾਹ ਹੋਰੀ ਉਸ ਇਸ਼ੂ ਨੂੰ ਬਣਾ ਕੇ ਉਹਨਾਂ ਨੂੰ ਨਕਸਲੀ ਸਿੰਪਥਾਈਜ਼ਰ ਦੱਸ ਰਹੇ ਨੇ। ਬੇਸਿਕਲੀ ਇਹ ਨਾ ਇਹ ਨਾ ਐਕਸਰ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਜਿਹੜੇ ਕਿ ਪੋਲੀਟੀਕਲ ਐਕਟਿਵਿਸਟਾਂ ਦੀ ਜਾਂ ਮਾਈਨੋਰਿਟੀਜ਼ ਦੀ ਜਾਂ ਫਿਰ ਆਪਾਂ ਕਹਿ ਲਈਏ ਕਿ ਆਦਿਵਾਸੀਆਂ ਦੀ, ਉਹਨਾਂ ਨਾਲ ਇਹਨਾਂ ਨੂੰ ਫਰਕ ਹੀ ਨਹੀਂ ਪੈਂਦਾ। ਇਹ ਸਿੱਧਾ ਜੇ ਕਿਸੇ ਸਿੱਖ ਦੀ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰ ਦਿੱਤੀ ਜਾਂਦੀ ਹੈ ਤਾਂ ਉਹਨੂੰ ਕਹਿ ਦਿੰਦੇ ਤਾਂ ਇਹ ਖਾਲਿਸਤਾਨੀ ਸੀ ਇਸ ਕਰਕੇ ਮਾਰ ਦਿੱਤਾ, ਖਾਲਿਸਤਾਨੀ ਆਤੰਕਵਾਦੀ ਸੀ ਤਾਂ ਕਰਕੇ ਮਾਰਤਾ। ਕਿਸੇ ਮੁਸਲਮਾਨ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਤਾਂ ਉਹਨੂੰ ਜਿਹੜੀ ਟੈਰਰਿਸਟ ਆਰਗੇਨਾਈਜੇਸ਼ਨ ਨੇ ਉਹਨਾਂ ਨਾਲ ਜੋੜ ਕੇ ਕਹਿ ਦਿੱਤਾ ਜਾਂਦਾ ਗਾ ਕਿ ਇਹ ਤਾਂ ਦੇਖੋ ਜੀ ਪਾਕਿਸਤਾਨੀ ਸੀਗਾ, ਪਾਕਿਸਤਾਨ ਟ੍ਰੇਨਿੰਗ ਲੈ ਕੇ ਆਇਆ ਸੀਗਾ। ਕਿਸੇ ਆਦੀਵਾਸੀ ਨੂੰ ਜੇ ਮਾਰ ਦਿੰਦੇ ਨੇ ਐਕਸਟਰਾ ਜੁਡੀਸ਼ੀਅਲ, ਉਹਦੀ ਜੇ ਕਿਲਿੰਗ ਕਰ ਦਿੱਤੀ ਜਾਂਦੀ ਹੈ ਤਾਂ ਫਿਰ ਉਹਨੂੰ ਕਹਿ ਦਿੰਦੇ ਨੇ ਕਿ ਇਹ ਤਾਂ ਨਕਸਲੀ ਸੀਗਾ। ਤਾਂ ਉਸੇ ਆਈਡੀਆ ਨੂੰ ਜਿਹੜਾ ਵੀ ਸੁਦਰਸ਼ਨ ਰੈੱਡੀ ਸੀ ਉਹਨੇ ਚੈਲੰਜ, ਉਹਨੇ ਉਹਦੇ ਉਲਟ ਆਪਣੀ ਆਪਣਾ ਫੈਸਲਾ ਸੁਣਾਇਆ ਸੀ ਤੇ ਅਮਿਤ ਸ਼ਾਹ ਹੋਰੀ ਉਸੇ ਨੂੰ ਇਸ਼ੂ ਬਣਾ ਰਹੇ ਨੇ। ਇਹ ਦੇਖੋ ਇਹਨਾਂ ਦੀ ਮੋਰੈਲਿਟੀ ਦੇਖੋ ਕੀ ਹੈ, ਇਹ ਕਿੱਥੋਂ ਖੜ੍ਹੇ ਹੋ ਕੇ ਮੋਰਲ ਸੁਸਾਇਟੀ ਨੂੰ ਮੋਰਲ ਪੋਜੀਸ਼ਨ ਲੈਣ ਵਾਸਤੇ ਕਹਿ ਰਹੇ ਨੇ। ਮੈਨੂੰ ਲੱਗਦਾ ਗਾ ਕਿ ਇਹ ਬਹੁਤ ਇਹ ਗਲਤ ਥਾਂ 'ਤੇ ਖੇਲਣ ਦੀ ਕੋਸ਼ਿਸ਼ ਕਰ ਰਹੇ ਨੇ।
ਅਨਕ ਉਹ ਸਲਵਾ ਜੁਡੂਮ ਤਾਂ ਅਨਕਨਸਟੀਟਿਊਸ਼ਨਲ ਸੀਗਾ, ਇਹਦੇ 'ਚ ਦਿੱਕਤ ਕੀ ਹੈ? ਪਰ ਖੈਰ, ਇਹਨਾਂ ਨੂੰ ਹੁਣ ਨੈਰੇਟਿਵ ਬਣਾਉਣਾ ਗਾ। ਦੇਖੋ, ਇਹ ਜਿਹੜਾ ਵਾਈਸ ਪ੍ਰੈਜ਼ੀਡੈਂਟ ਦਾ ਕੈਂਡੀਡੇਟ ਹੈ ਇਹਨਾਂ ਦਾ, ਇਹ ਤਾਂ ਨਕਸਲਵਾਦੀ ਨਕਸਲਵਾੜੀ ਵਿਚਾਰਧਾਰਾ ਦਾ ਹੈਗਾ। ਇਹ ਨੈਰੇਟਿਵ ਸਾਰਾ ਅਮਿਤ ਸ਼ਾਹ ਹੋਰੀ ਚਲਾ ਰਹੇ ਨੇ ਉਹਦੇ ਉਲਟ।
ਪਰ ਕੀ ਇਹ ਸਿੱਧੀ ਸੁਪਰੀਮ ਕੋਰਟ ਦੇ ਫੈਸਲੇ ਤੇ ਟਿੱਪਣੀ ਨਹੀਂ ਹੈ ਪੁਨੀਆ ਜੀ?
ਨਹੀਂ, ਉਹ ਤਾਂ ਹੈ ਹੀ, ਕਿਉਂਕਿ ਉਹਨਾਂ ਨੇ ਕੋਈ ਐਂ ਤਾਂ ਕੋਈ ਫੈਸਲਾ ਕੀਤਾ ਨਹੀਂ ਸੀਗਾ। ਉਹ ਤਾਂ ਜਦੋਂ ਸੁਪਰੀਮ ਕੋਰਟ ਦੇ ਜੱਜ ਸੀਗੇ ਸਾਰੇ, ਉਹਨਾਂ ਨੇ ਸਬੂਤ ਦੇਖ ਕੇ ਕਿਹਾ ਸੀਗਾ, ਇੰਡੀਅਨ ਸਟੇਟ ਨੂੰ ਧਮਕਾਇਆ ਸੀਗਾ ਕਿ ਤੁਸੀਂ extra judicial extra judicial killing ਕਿਵੇਂ ਕਰ ਸਕਦੇ ਹੋ ਆਦਿਵਾਸੀਆਂ ਦੀ। ਤੇ ਉਹ ਤਾਂ ਇਹ ਤਾਂ ਉਹ ਕੰਟੈਂਪਟ ਆਫ ਕੋਰਟ ਵੀ ਹੈਗਾ, ਪਰ ਕਿਉਂਕਿ ਅਮਿਤ ਸ਼ਾਹ ਬਹੁਤ ਪਾਵਰਫੁਲ ਵਿਅਕਤੀ ਹੈ, ਉਹਨੂੰ ਉਹਦੇ ਉਹਦੇ ਨਾਲ ਕੁਝ ਹੋਣਾ ਨਹੀਂ, ਮਤਲਬ ਉਹਨੂੰ ਕੁਛ ਸੁਪਰੀਮ ਕੋਰਟ ਕਹੂਗਾ ਹੀ ਨਹੀਂ ਕਿ ਤੁਸੀਂ ਕਿਸ ਕਿਸਮ ਦੇ ਟਿੱਪਣੀਆਂ ਕਰ ਰਹੇ ਹੋ।
ਜੀ, ਤੇ ਅੱਗੇ ਜੇਕਰ ਚੱਲੀਏ ਤਾਂ ਸੁਪਰੀਮ ਕੋਰਟ ਦੇ ਵੱਲੋਂ ਕੁੱਤਿਆਂ ਨੂੰ ਲੈ ਕੇ ਇੱਕ ਹੋਰ ਫੈਸਲਾ ਆਇਆ ਜੀ। ਹੁਣ ਕੀ ਫੈਸਲਾ ਆਇਆ, ਕੀ ਕੁੱਤੇ ਹਟਾਏ ਜਾਣਗੇ?
ਦੇਖੋ, ਕੁੱਤਿਆਂ ਵਾਲੇ ਮਸਲੇ ਤੇ ਜਿਹੜੇ ਡੋਗ ਲਵਰ ਸੀਗੇ, ਉਹਨਾਂ ਨੇ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀਗਾ, ਕਈ ਦਿਨ ਪ੍ਰੋਟੈਸਟ ਕਰਦੇ ਰਹੇ ਰਹੇ। ਉਸੇ ਸੀਰੀਜ਼ 'ਚ ਜਿਹੜੀ ਦਿੱਲੀ ਦੀ ਮੁੱਖ ਮੰਤਰੀ ਸੀ ਰੇਖਾ ਗੁਪਤਾ, ਉਹਨੂੰ ਵੀ ਦੋ ਦਿਨ ਪਹਿਲਾਂ ਇੱਕ ਡੋਗ ਲਵਰ ਨੇ ਥੱਪੜ ਜੜਤਾ ਸੀਗਾ। ਤੇ ਹੁਣ ਅੱਜ ਸੁਪਰੀਮ ਕੋਰਟ 'ਚ ਸੁਣਵਾਈ ਸੀ। ਮੈਨੂੰ ਲੱਗਦਾ ਗਾ ਕਿ ਇਹ ਜਿਹੜੇ ਪ੍ਰੋਟੈਸਟ ਹੋਏ ਤੇ ਰੇਖਾ ਗੁਪਤਾ ਦਾ ਜਿਹੜਾ ਮਾਮਲਾ ਹੋਇਆ, ਉਹਨੂੰ ਉਹ ਇੱਕ ਪ੍ਰੈਸ਼ਰ ਆਪਾਂ ਨੂੰ ਦੇਖਣ ਨੂੰ ਮਿਲਿਆ ਸੁਪਰੀਮ ਕੋਰਟ 'ਚ। ਤੇ ਸੁਪਰੀਮ ਕੋਰਟ ਨੇ ਕਿਹਾ ਹੈਗਾ ਕਿ ਸਿਰਫ ਜਿਹੜਾ ਟੀਕਾਕਰਨ ਹੈ, ਕੁੱਤਿਆਂ ਨੂੰ ਜਿਹੜੇ ਟੀਕੇ ਲਾਏ ਜਾਂਦੇ ਨੇ, ਉਹ ਲਾ ਕੇ ਉਹਨਾਂ ਨੂੰ ਵਾਪਸ ਛੱਡ ਦਿੱਤਾ ਜਾਵੇ। ਜੇ ਕਿਸੇ ਕੁੱਤੇ ਦੇ ਰੇਬੀਜ਼ ਹੋ ਰੱਖਿਆ ਗਾ, ਉਹਨੂੰ ਵੀ ਸਿਰਫ ਸ਼ੈਲਟਰ 'ਤੇ ਰੱਖਿਆ ਜਾਵੇ। ਇਹ ਸਟੇਟਮੈਂਟ ਉਹਨਾਂ ਨੇ ਇਹ ਅੱਜ ਜਜਮੈਂਟ ਸੁਣਾਈ ਹੈਗੀ ਆ। ਯਾਨੀ ਕਿ ਜਿਹੜਾ ਪਹਿਲਾਂ ਸੀਗਾ ਕਿ ਕੁੱਤੇ ਜਿਹੜੇ ਸਟਰੀਟ ਡੋਗ ਸੀਗੇ, ਉਹਨਾਂ ਦੀ ਫੜੋ ਫੜੀ ਕਰੋ ਅਤੇ ਉਹਨਾਂ ਨੂੰ ਸ਼ੈਲਟਰ ਹੋਮਸ 'ਚ ਰੱਖੋ, ਉਹਦੇ 'ਚ ਮਾੜੀ ਜਿਹੀ ਤਬਦੀਲੀ ਕੀਤੀ ਹੈ ਕਿ ਜਿਹੜੇ ਕੁੱਤੇ ਠੀਕ ਨੇ ਉਹਨਾਂ ਦਾ ਟੀਕਾਕਰਨ ਕਰਕੇ ਉਹਨੂੰ ਵਾਪਸ ਛੱਡ ਦਿਓ, ਪਰ ਜਿਹੜੇ ਕੁੱਤੇ ਜਿਨ੍ਹਾਂ ਜਿਨ੍ਹਾਂ ਦੇ ਅੰਦਰ ਗੰਭੀਰ ਤੌਰ 'ਤੇ ਰੇਬੀਜ਼ ਹੋ ਰੱਖਿਆ ਗਾ, ਉਹਨਾਂ ਨੂੰ ਸ਼ੈਲਟਰ ਹੋਮਾਂ 'ਚ ਹੋਮਸ 'ਚ ਹੀ ਰੱਖੋ। ਇਹ ਸਟੇਟਮੈਂਟ ਅੱਜ ਸੁਪਰੀਮ ਕੋਰਟ ਵੱਲੋਂ ਸੁਣਾਈ ਗਈ ਹੈ ਕੁੱਤਿਆਂ ਵਾਲੇ ਮਾਮਲੇ 'ਤੇ।
ਜੀ, ਤੇ ਉਧਰ ਮਨੀਸ਼ਾ ਨੂੰ ਲੈ ਕੇ ਅੱਜ ਰੌਲਾ ਪੈ ਗਿਆ ਜੀ, ਮਨੀਸ਼ਾ ਰੇਪ ਕੇਸ ਨੂੰ ਲੈ ਕੇ ਵਿਧਾਨ ਸਭਾ ਦੇ ਅੰਦਰ।
ਹਾਂਜੀ, ਹਰਿਆਣਾ ਵਿਧਾਨ ਸਭਾ ਦਾ ਅੱਜ ਤੋਂ ਮੌਨਸੂਨ ਸੈਸ਼ਨ ਸ਼ੁਰੂ ਹੋ ਗਿਆ ਹੈਗਾ। ਪਹਿਲਾ ਦਿਨ ਸੀ, ਪਹਿਲੇ ਹੀ ਦਿਨ ਜਿਹੜੀ ਮ ਬੇਟੀ ਮਨੀਸ਼ਾ ਸੀ ਜਿਹਦੀ ਮੌਤ ਹੋ ਹੋ ਚੁੱਕੀ ਹੈਗੀ ਆ, ਉਹਨੂੰ ਲੈ ਕੇ ਆਪੋਜੀਸ਼ਨ ਪਾਰਟੀ ਕਾਂਗਰਸ ਨੇ ਬਹੁਤ ਹੰਗਾਮਾ ਕੀਤਾ। ਉਹਨਾਂ ਨੇ ਕਿਹਾ ਕਿ ਮਨੀਸ਼ਾ ਦੀ ਮੌਤ ਅਤੇ ਜਿਹੜਾ ਲਾਅ ਐਂਡ ਆਰਡਰ ਸਿਚੁਏਸ਼ਨ ਹਰਿਆਣੇ ਦੇ ਵਿੱਚ, ਉਹਦੇ ਉਲਟ ਕਿਤੇ ਨਾ ਕਿਤੇ ਕਾਮ ਰੋਕੋ ਪ੍ਰਸਤਾਵ ਲੈ ਕੇ ਆਉਣ ਦੀ ਗੱਲ ਉਹਨਾਂ ਨੇ ਕਹੀ ਸੀਗੀ। ਕਈ ਸਾਰੇ ਜਿਹੜੇ ਵਿਧਾਇਕ ਸੀਗੇ ਉਹ ਤਾਂ ਅੱਜ ਵੈਲ 'ਚ ਵੀ ਆ ਗਏ ਸੀਗੇ ਅਤੇ ਉਹਨਾਂ ਦੇ ਹੱਥਾਂ 'ਚ ਪੋਸਟਰ ਫੜੇ ਹੋਏ ਸੀ ਬੇਟੀ ਪੜ੍ਹਾਓ ਬੇਟੀ ਬਚਾਓ ਦੇ, ਅਤੇ ਇਹ ਅੱਜ ਦੇਖਣ ਨੂੰ ਮਿਲਿਆ ਗਾ। ਬਾਕੀ ਤਾਂ ਅੱਜ ਜਿਹੜੇ ਸੰਸਦ ਜੋ ਵਿਧਾਨ ਸਭਾ ਦੀ ਕਾਰਵਾਈ ਸੀਗੀ ਉਹ ਨਹੀਂ ਚੱਲ ਪਾਈ, ਕਿਉਂਕਿ ਲਗਾਤਾਰ ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਐਮ ਐਲ ਏ ਸੀਗੇ ਉਹ ਹੰਗਾਮਾ ਕਰਦੇ ਰਹੇ। ਛੇ ਵਾਰ ਹਰਿਆਣਾ ਦੀ ਵਿਧਾਨ ਸਭਾ ਨੂੰ ਸਸਪੈਂਡ ਕਰ ਕੀਤਾ ਗਿਆ ਤੇ ਅੰਤ 'ਚ ਫਿਰ ਹੁਣ ਇਹ ਫੈਸਲਾ ਲਿਆ ਗਿਆ ਕਿ ਇਸ ਮਸਲੇ 'ਤੇ, ਲਾਅ ਐਂਡ ਆਰਡਰ ਮਸਲੇ 'ਤੇ ਛੱਬੀ ਅਗਸਤ ਨੂੰ ਇਸ 'ਤੇ ਸੁਣਵਾਈ ਹੋਊਗੀ। ਆਪਾਂ ਵੀ ਦੋ ਤਿੰਨ ਦਿਨ ਪਹਿਲਾਂ ਬੁਲੇਟਿਨ 'ਚ ਜ਼ਿਕਰ ਕੀਤਾ ਸੀਗਾ ਕਿ ਕਿਵੇਂ ਹਰਿਆਣਾ ਗੈਂਗਲੈਂਡ ਬਣਦਾ ਜਾ ਰਿਹਾ ਹੈਗਾ ਤੇ ਕਿਵੇਂ ਹਰਿਆਣੇ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਸਿਚੁਏਸ਼ਨ ਹੈ ਉਹਦੀ ਬਹੁਤ ਬੁਰੀ ਹਾਲਤ ਹੈ। ਬਾਕੀ ਇਹਦੇ 'ਚ ਇਹੀ ਨਿਕਲ ਕੇ ਸਾਹਮਣੇ ਆਇਆ ਹੈਗਾ ਤੇ ਦੇਖਦੇ ਹਾਂ ਬਾਕੀ ਮੰਡੇ ਨੂੰ ਕੀ ਕੁਛ ਹੁੰਦਾ ਗਾ। ਹੁਣ ਅਗਲਾ ਸੈਸ਼ਨ ਮੰਡੇ ਨੂੰ ਹੈ।
ਜੀ, ਉਧਰ ਭਾਜਪਾ ਦਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਵੱਖਰਾ ਹੀ ਪੇਚਾ ਪੈ ਗਿਆ ਹੈ। ਬੀਤੇ ਕੱਲ ਵੀ ਵੱਖ-ਵੱਖ ਥਾਵਾਂ ਤੇ ਕੈਂਪ ਲਗਾ ਰਹੇ ਭਾਜਪਾ ਦੇ ਵੱਡੇ ਆਗੂਆਂ ਨੂੰ ਪੁਲਿਸ ਡਿਟੇਨ ਕਰ ਲੈਂਦੀ ਹੈ ਤੇ ਅੱਜ ਕਹਿੰਦੇ ਅਜਿਹਾ ਹੀ ਹੋਇਆ, ਅੱਜ ਸੁਨੀਲ ਜਾਖੜ ਹੋਣਾ ਨੂੰ ਡਿਟੇਨ ਕਰ ਲਿਆ ਗਿਆ।
ਪਤਾ ਨਹੀਂ, ਮੈਨੂੰ ਲੱਗਦਾ ਗਾ ਕਿ ਇਹਦੇ ਕਰਕੇ ਨਾ ਕਿਤੇ ਨਾ ਕਿਤੇ ਆਮ ਆਦਮੀ ਜੋ ਕੁਛ ਕਰ ਰਹੀ ਹੈ, ਬੀਜੇਪੀ ਨੂੰ ਉਹਦਾ ਫਾਇਦਾ ਹੋ ਰਿਹਾ ਹੈਗਾ। ਬੀਜੇ ਆਮ ਆਦਮੀ ਪਾਰਟੀ ਇਸ ਕਿਸਮ ਦੇ ਕੰਮ ਕਿਉਂ ਕਰ ਰਹੀ ਹੈ, ਕੰਮ ਕਿਉਂ ਕਰ ਰਹੀ ਹੈ ਜਿਹਦੇ ਕਰਕੇ ਬੀਜੇਪੀ ਨੂੰ ਫਾਇਦਾ ਹੋ ਰਿਹਾ ਹੈਗਾ? ਇਹ ਤਾਂ ਇੱਕ ਤਾਂ ਪਹਿਲੀ ਗੱਲ ਤਾਂ ਮੇਰੀ ਇਸ ਚੀਜ਼ ਦੀ ਸਮਝ ਨਹੀਂ ਆ ਰਹੀ। ਬੀਜੇਪੀ ਪੰਜਾਬ ਦੇ ਪਿੰਡਾਂ 'ਚ ਵੜਨਾ ਚਾਹੁੰਦੀ ਹੈ, ਉੱਥੇ ਉਹਨਾਂ ਨੇ ਉਹ ਉਹ ਉੱਥੇ ਆਪਣੀ ਪਕੜ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਕੇਂਦਰ ਸਰਕਾਰ ਦੀ ਜਿਹੜੀ ਅੱਠ ਯੋਜਨਾਵਾਂ ਨੇ ਉਹਨਾਂ ਨੂੰ ਲੈ ਕੇ ਉਹ ਪਿੰਡਾਂ 'ਚ ਜਾਣਾ ਚਾਹੁੰਦੇ ਸੀਗੇ। ਜੇ ਉਹ ਪਿੰਡਾਂ 'ਚ ਜਾਂਦੇ ਤਾਂ ਮੈਨੂੰ ਲੱਗਦਾ ਗਾ ਕਿ ਕੁਛ ਹੋਣਾ ਨਹੀਂ ਸੀਗਾ, ਕਿਉਂਕਿ ਲੋਕਾਂ ਨੇ ਕਿਹੜਾ ਉਹਨਾਂ ਦੇ ਇਹਨਾਂ ਕੈਂਪਾਂ 'ਚ ਇਹਨਾਂ ਕੋਈ ਆਪਾਂ ਕਹਿ ਲਈਏ ਕਿ ਇੰਟਰਸਟ ਦਿਖਾਉਣਾ ਸੀਗਾ। ਪਰ ਆਮ ਆਦਮੀ ਪਾਰਟੀ ਨੇ ਨਾ ਉਹਨਾਂ ਨੇ ਉਹਨਾਂ ਨੂੰ ਰੋਕਤਾ ਤੇ ਰੋਕ ਕੇ ਉਸ ਗੱਲ ਨੂੰ ਬੰਡਾ ਵੱਡਾ ਬਣਾਤਾ ਤੇ ਫਿਰ ਮੈਨੂੰ ਲੱਗਦਾ ਗਾ ਕਿ ਕਿਤੇ ਨਾ ਕਿਤੇ ਬੀਜੇਪੀ ਨੂੰ ਮਦਦ ਕਰ ਰਹੀ ਹੈ ਆਮ ਆਦਮੀ ਪਾਰਟੀ ਕਿ ਹਾਂ ਤੁਸੀਂ ਪਿੰਡਾਂ 'ਚ ਐਂਟਰ ਕਰੋ, ਤੁਸੀਂ ਵੱਡੇ ਹੋ। ਮੈਨੂੰ ਇਹ ਲੱਗਦਾ ਗਾ। ਹਾਲਾਂਕਿ ਜਿਹੜੇ ਕਿਸਾਨ ਨੇ ਪਿੰਡਾਂ 'ਚ ਉਹ ਨਾ ਤਾਂ ਬੀਜੇਪੀ ਨੂੰ ਲਾਈਕ ਕਰਦੇ ਨੇ, ਨਾ ਆਮ ਆਦਮੀ ਪਾਰਟੀ ਨੂੰ ਲਾਈਕ ਕਰਦੇ ਨੇ। ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਦੌਰਾਨ ਬੀਜੇਪੀ ਦਾ ਰੋਲ ਦੇਖ ਲਿਆ ਸੀਗਾ ਤੇ ਹੁਣ ਲੈਂਡ ਪੂਲਿੰਗ ਵਾਲੇ ਮਸਲੇ 'ਤੇ ਅਤੇ ਐਮ ਐਸ ਪੀ ਵਾਲੇ ਕਾਨੂੰਨ 'ਤੇ, ਗਰੰਟੀ ਕਾਨੂੰਨ ਵਾਲੇ ਅੰਦੋਲਨ 'ਤੇ ਆਮ ਆਦਮੀ ਪਾਰਟੀ ਦਾ ਰਵੱਈਆ ਵੀ ਕਿਸਾਨ ਦੇਖ ਚੁੱਕੇ ਨੇ।
ਜੀ
ਦੋਵੇਂ ਪਾਰਟੀਆਂ ਹੀ ਕਿਤੇ ਨਾ ਕਿਤੇ ਐਂਟੀ ਕਿਸਾਨ ਸਾਬ ਸਾਬਤ ਹੋਈਆਂ ਨੇ ਅਤੇ ਦੋਵਾਂ ਨੂੰ ਕੀ ਪਤਾ ਦੋ ਹਜ਼ਾਰ ਸਤਾਈ ਦੇ ਦੌਰਾਨ ਕਿਸਾਨ ਦੋਵਾਂ ਦੇ ਉਲਟ ਹੀ ਕੌਲ ਦੇ ਦੇਣ ਕਿ ਦੋਵਾਂ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦਿਆਂਗੇ, ਤਾਂ ਮਤਲਬ ਅੱਗੇ ਆਪਾਂ ਨੂੰ ਪਤਾ ਲੱਗੂਗਾ।
ਜੀ, ਇਹ ਤਾਂ ਹੁਣ ਆਮ ਲੋਕਾਂ ਤੇ ਆਮ ਕਿਸਾਨਾਂ ਦੇ ਉੱਪਰ ਨਿਰਭਰ ਕਰਦੀ ਗੱਲ ਹੈ ਕਿ ਉਹ ਇਹਨਾਂ ਨੂੰ ਕਿਵੇਂ ਡੀਲ ਕਰਦੇ ਨੇ, ਕਿਉਂਕਿ ਆਪਸ ਦੇ ਵਿੱਚ ਤਾਂ ਜਿਸ ਤਰੀਕੇ ਦਾ ਇਹ ਖੇਲ ਰਹੇ ਨੇ ਖੇਲ, ਉਹ ਸਾਰੀ ਦੁਨੀਆ ਦੇਖ ਰਹੀ ਹੈ। ਤੁਸੀਂ ਵੀ ਉਸ ਤੇ ਸ਼ੰਕੇ ਜ਼ਾਹਰ ਕੀਤੇ ਨੇ। ਤੇ ਹਿਮਾਚਲ ਹਾਈ ਕੋਰਟ ਦਾ ਇੱਕ ਵੱਡਾ ਫੈਸਲਾ ਸਾਹਮਣੇ ਆਇਆ ਪਾਕਿਸਤਾਨ ਜ਼ਿੰਦਾਬਾਦ ਲਿਖਣ ਨੂੰ ਲੈ ਕੇ, ਇਹ ਕੀ ਮਾਜਰਾ ਹੈ ਜੀ ਸਾਰਾ?
ਦੇਖੋ, ਇੱਕ ਸੁਲੇਮਾਨ ਸੀਗਾ, ਉਹਨੇ ਸੋਸ਼ਲ ਮੀਡੀਆ ਤੇ ਪੋਸਟ ਕਰਤਾ ਸੀਗਾ ਪਾਕਿਸਤਾਨ ਜਿੰਦਾਬਾਦ, ਤੇ ਉਹਨੂੰ ਬਾਅਦ 'ਚ ਫਿਰ ਗ੍ਰਿਫਤਾਰ ਕਰ ਲਿਆ ਸੀ। ਹਿਮਾਚਲ ਦੀ ਸਰਕਾਰ ਨੇ ਉਹਦੇ ਤੇ ਦੇਸ਼ ਧਰੋਹ ਦਾ ਕੇਸ ਲਗਾ ਦਿੱਤਾ ਸੀਗਾ। ਹੁਣ ਦਿੱਕਤ ਇਹ ਹੈ ਕਿ ਜੇ ਕੋਈ ਬੰਦਾ ਪਾਕਿਸਤਾਨ ਜਿੰਦਾਬਾਦ ਲਿਖ ਦੇਵੇ ਤਾਂ ਉਹਦਾ ਮਤਲਬ, ਕਿਉਂਕਿ ਪਾਕਿਸਤਾਨ ਤਾਂ ਪੜੋਸੀ ਮੁਲਕ ਹੈ, ਕੋਈ ਦਿੱਕਤ ਨਹੀਂ। ਉਹਨੇ ਕਿਹੜਾ ਇਹ ਕਿਹਾ ਸੀਗਾ ਕਿ ਇੰਡੀਆ ਮੁਰਦਾਬਾਦ ਪਾਕਿਸਤਾਨ ਜਿੰਦਾਬਾਦ, ਇਸ ਕਿਸਮ ਦਾ ਤਾਂ ਗੱਲ ਕੁਛ ਉਹਨਾਂ ਨੇ ਕਿਹਾ ਨਹੀਂ ਸੀਗਾ। ਤੇ ਇਸ ਕਰਕੇ ਅੱਜ ਹਾਈ ਕੋਰਟ ਨੇ ਉਹਨੂੰ ਜ਼ਮਾਨਤ ਦੇ ਦਿੱਤੀ ਹੈ। ਤੇ ਉਹਨਾਂ ਉਹਨੇ ਇਹ ਕਿਹਾ ਹੈਗਾ ਕਿ ਕੋਰਟ ਨੇ ਕਿਹਾ ਕਿ ਇਹਨੇ ਕਿਹੜਾ ਕਿਸੇ ਹੋਰ ਦੂਜੇ ਦੇਸ਼ ਨੂੰ ਮੁਰਦਾਬਾਦ ਕਿਹਾ ਹੈਗਾ, ਉਹਨੇ ਕੋਈ ਉਹ ਥੋੜ੍ਹੀ ਨਾ ਕਿਹਾ। ਇਹ ਤਾਂ ਇਸ ਕਰਕੇ ਉਹਨੂੰ ਜ਼ਮਾਨਤ ਦੇ ਦਿੱਤੀ। ਉੱਦਾਂ ਵੀ ਆਪਣੇ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਇਹ ਲਿਖਿਆ ਹੋਇਆ ਹੈਗਾ ਕਿ ਅਸੀਂ ਆਪਣੇ ਪੜੋਸੀਆਂ ਦੀ ਇੱਜ਼ਤ ਕਰਾਂਗੇ, ਉਹਨਾਂ ਨਾਲ ਵਧੀਆ ਸੰਬੰਧ ਬਣਾਵਾਂਗੇ ਤੇ ਉਹਨਾਂ ਦੇ ਉਲਟ ਕੋਈ ਜ਼ਹਿਰੀਲਾ ਪ੍ਰਚਾਰ ਵੀ ਨਹੀਂ ਕਰਾਂਗੇ। ਇਹ ਆਪਣੇ ਕਨਸਟੀਟਿਊਸ਼ਨ 'ਚ ਲਿਖਿਆ ਹੋਇਆ ਹੈਗਾ। ਪਰ ਖੈਰ, ਪਾਕਿਸਤਾਨ ਨੂੰ ਭੰਡਣ ਦਾ ਤੇ ਆਪਣੇ ਪੜੋਸੀ ਮੁਲਕਾਂ ਨੂੰ ਭੰਡਣ ਦਾ ਕਿਤੇ ਨਾ ਕਿਤੇ ਇੱਕ ਟ੍ਰੈਂਡ ਵੀ ਹੈ ਇੰਡੀਅਨ ਪੋਲੀਟਿਕਸ ਦੇ ਵਿੱਚ, ਜਿਹੜਾ ਇੰਡੀਅਨ ਨੈਸ਼ਨਲਿਜ਼ਮ ਹੈ ਕਿਤੇ ਨਾ ਕਿਤੇ ਉੱਥੋਂ ਹੀ ਨਿਕਲ ਕੇ ਆਉਂਦਾ ਗਾ। ਤੇ ਮੈਂ ਤਾਂ ਯਾਦ ਕਰਦਾ ਹੁੰਦਾ ਬਹੁਤ ਸਾਰੇ ਲੇਖਕਾਂ ਨੂੰ ਮੈਂ ਜਾਣਦਾ ਗਾ ਜਿਹੜੇ ਇਸ ਕਿਸਮ ਦੇ ਨਾਅਰੇ ਲਾਉਂਦੇ ਨੇ, ਜੀਵੇ ਜੀਵੇ ਪਾਕਿਸਤਾਨ, ਜੀਵੇ ਜੀਵੇ ਹਿੰਦੁਸਤਾਨ, ਜੀਵੇ ਜੀਵੇ ਬੰਗਲਾਦੇਸ਼, ਜੀਵੇ ਜੀਵੇ ਨੇਪਾਲ, ਜੀਵੇ ਜੀਵੇ ਸ੍ਰੀਲੰਕਾ। ਤਾਂ ਉਹ ਸਾਰੇ ਪੜੋਸੀਆਂ ਨੂੰ ਸੈਲੀਬ੍ਰੇਟ ਕਰਦੇ ਨੇ ਕਿ ਸਾਰੇ ਮੁਲਕ ਜੀਵਨ, ਸਾਰੇ ਮੁਲਕ ਤਰੱਕੀ ਕਰਨ, ਕੀ ਦਿੱਕਤ ਇਹਦੇ 'ਚ? ਜਿਹੜੀ ਹਿਊਮੈਨਿਟੀ ਹੈ ਤਾਂ ਇਹੀ ਕਹਿੰਦੀ ਹੈਗੀ ਆ। ਫਿਰ ਖੈਰ, ਹਿਮਾਚਲ 'ਚ ਕਾਂਗਰਸ ਦੀ ਸਰਕਾਰ ਹੈ, ਦੇਖੋ ਕਿੰਨਾ ਉਹਨਾਂ ਨੇ ਫੁਰਤੀ ਵਰਤੀ ਤੇ ਸੁਲੇਮਾਨ ਨੂੰ ਕਿਤੇ ਨਾ ਕਿਤੇ, ਵਿਚਾਰਾ ਫਲ ਵੇਚਣ ਵਾਲਾ ਹੈਗਾ, ਉਹਨੂੰ ਇੰਨਾ ਪਤਾ ਵੀ ਨਹੀਂ ਸੀਗਾ ਤੇ ਉਹਨੂੰ ਅਗਲਿਆਂ ਨੇ ਜੇਲ੍ਹ 'ਚ ਪਾ ਦਿੱਤਾ ਸੀਗਾ। ਤੇ ਕਾਫੀ ਟਾਈਮ ਹੋ ਗਿਆ ਜੀ, ਹੁਣ ਕਿਤੇ ਨਾ ਕਿਤੇ ਤਿੰਨ ਚਾਰ ਮਹੀਨਿਆਂ ਬਾਅਦ ਉਸ ਬੰਦੇ ਨੂੰ ਜ਼ਮਾਨਤ ਮਿਲੀ ਹੈ। ਤੇ ਦੇਖੋ ਸਿਰਫ ਇੱਕ ਲਾਈਨ ਲਿਖਣ ਕਰਕੇ ਹੀ ਉਹਨੂੰ ਜੇਲ੍ਹ 'ਚ ਪਾ ਦਿੱਤਾ ਗਿਆ ਸੀਗਾ।
ਜੀ। ਸੋ ਜੇਕਰ
ਹਾਂ, ਮਤਲਬ ਤੁਸੀਂ ਆਪਣੀ ਮਦਰਲੈਂਡ ਦੀ ਨਿੰਦਾ ਥੋੜ੍ਹੀ ਨਾ ਕਰ ਰਹੇ ਹੋ। ਕੋਰਟ ਨੇ ਵੀ ਕਿਹਾ ਕਿ ਮਾਤਰੀ ਭੂਮੀ ਦੀ ਨਿੰਦਾ ਨਾ ਕਰੋ, ਬਾਕੀ ਕਿਸੇ ਹੋਰ ਦੇਸ਼ ਦੀ ਪ੍ਰਸ਼ੰਸਾ ਕਰਦੇ ਰਹੋ।
ਹਾਂਜੀ
ਮਤਲਬ ਆਪਣੇ ਜਿਹੜੇ ਮੁੰਡੇ ਨੇ Punjabi, ਉਹ ਵੀ ਤਾਂ ਕੈਨੇਡਾ ਤੇ ਅਮਰੀਕਾ ਦੇ ਝੰਡੇ ਲਾ ਕੇ ਰੱਖਦੇ ਨੇ।
ਜੀ
ਹੁਣ ਆਪਾਂ ਕਹਿੰਦੇ ਹਾਂ ਕਿ ਕੈਨੇਡਾ ਤੇ ਅਮਰੀਕਾ 'ਚ ਬੈਟਰ ਲਾਈਫ ਹੈ ਇੰਡੀਆ ਤੋਂ, ਮਤਲਬ ਉਹਦੇ ਕਰਕੇ ਕੋਈ ਸਾਨੂੰ ਸਾਡੇ 'ਤੇ ਸੈਡੀਸ਼ਨ ਕੇਸ ਲਾ ਦੂਗਾ ਤਾਂ ਫਿਰ ਉਹ ਠੀਕ ਥੋੜ੍ਹੀ ਨਾ।
ਜੀ ਹੂੰ ਜੀ ਜੀ ਜੀ। ਜੇਕਰ ਇਸ ਤੋਂ ਅੱਗੇ ਚੱਲੀਏ ਤਾਂ ਉਧਰ ਤਰਨਤਾਰਨ ਬਾਈ ਇਲੈਕਸ਼ਨ ਆਉਣ ਵਾਲੀ ਹੈ ਤੇ ਕੱਲ ਦਾ ਦਿਨ ਪੰਥਕ ਹਲਕਿਆਂ ਦੇ ਲਈ ਖਾਸਾ ਕਹਿ ਲਈਏ ਵੀ ਹਲਚਲ ਵਾਲਾ ਰਿਹਾ। ਪਹਿਲਾਂ ਬੀਬੀ ਖਾਲੜਾ ਹੋਣਾ ਦਾ ਨਾਮ ਸਾਹਮਣੇ ਆ ਜਾਂਦਾ ਹੈ, ਉਸ ਤੋਂ ਬਾਅਦ ਉੱਥੋਂ ਸਪਸ਼ਟੀਕਰਨ ਆਉਂਦਾ ਹੈ ਤੇ ਉਸ ਤੋਂ ਬਾਅਦ ਸਰਦਾਰ ਬੇਅੰਤ ਸਿੰਘ, ਸ਼ਹੀਦ ਸਰਦਾਰ ਬੇਅੰਤ ਸਿੰਘ ਹੋਣਾ ਦੀ ਧੀ, ਉਹਨਾਂ ਦਾ ਨਾਮ ਅੱਗੇ ਆਇਆ ਅੰਮ੍ਰਿਤ ਕੌਰ ਅਮਲੋਹਾ ਹੋਣਾ ਦਾ, ਕਿ ਉਹ ਤਰਨਤਾਰਨ ਤੋਂ ਆਜ਼ਾਦ ਰੂਪ ਦੇ ਵਿੱਚ ਚੋਣ ਲੜ ਸਕਦੇ ਨੇ। ਤੇ ਸੰਸਦ ਪਹਿਲਾਂ ਹੀ ਉਹਨਾਂ ਦੇ ਭਾਈ ਬਣੇ ਹੋਏ ਨੇ ਭਾਈ ਸਰਬਜੀਤ ਸਿੰਘ ਖਾਲਸਾ ਹੋਣੀ। ਇਸ ਤੇ ਲੋਕਾਂ ਦਾ ਮਿਲਿਆ ਜੁਲਿਆ ਪ੍ਰਤੀਕਰਮ ਆ ਰਿਹਾ ਵੀ ਹੋਰ ਕਿੰਨੇ ਲੋਕਾਂ ਨੂੰ ਇਸ ਚੀਜ਼ ਦਾ ਫਲ ਦੇਣਾ ਪਊਗਾ ਜਿਹੜਾ ਤੁਹਾਡੇ ਪਰਿਵਾਰ 'ਚ ਸ਼ਹੀਦੀ ਹੋਈ ਹੈ। ਤੇ ਕਿਵੇਂ ਦੇਖਦੇ ਹੋ ਜੀ ਇਹਨੂੰ, ਕੀ ਇਹ ਇਹ ਕਿੱਥੋਂ ਆਈ ਹੈ ਚੀਜ਼ ਜਿਹੜਾ ਉਹਨਾਂ ਦੇ ਵੱਲੋਂ ਆਜ਼ਾਦ ਲੜਨ ਦੀ ਗੱਲ ਆਖੀ ਗਈ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਕਿ ਜਿਹੜੇ ਉਹਨਾਂ ਦੇ ਭਰਾ ਨੇ ਉਹ ਇੱਕ ਪਾਰਟੀ ਦੇ ਮੈਂਬਰ ਨੇ ਅੱਜ ਦੇ ਟਾਈਮ। ਠੀਕ ਹੈ ਕਿ ਬਾਈ ਸਰਬਜੀਤ ਸਿੰਘ ਖਾਲਸਾ ਹੋਣੀ ਇੰਡੀਪੈਂਡੈਂਟਲੀ ਉਹਨਾਂ ਨੇ ਚੋਣ ਲੜਿਆ ਸੀਗਾ, ਪਰ ਅੱਜ ਦੇ ਟਾਈਮ ਉਹ ਅਕਾਲੀ ਦਲ ਵਾਰਸ ਪੰਜਾਬ ਦੇ ਦੇ ਮੈਂਬਰ ਨੇ, ਐਕਟਿਵ ਮੈਂਬਰ ਨੇ। ਤਾਂ ਇੱਕ ਤਾਂ ਮੈਨੂੰ ਲੱਗਦਾ ਗਾ ਕਿ ਸ਼ਾਇਦ ਬਿਨਾਂ ਪਾਰਟੀ ਲਾਈਨ ਪਾਰਟੀ ਲਾਈਨ ਤੋਂ ਹਟ ਕੇ ਉਹਨਾਂ ਦਾ ਇੰਡੀਪੈਂਡੈਂਟ ਐਲਾਨ ਕਰਨਾ, ਇਹਦਾ ਇੱਕ ਮਤਲਬ ਤਾਂ ਇਹ ਕੱਢਿਆ ਜਾ ਸਕਦਾ ਵਾ ਕਿ ਅੰਮ੍ਰਿਤ ਕੌਰ ਮਲੋਇਆ, ਜਿਹੜੇ ਕਿ ਸਰਦਾਰ ਬੇਅੰਤ ਸਿੰਘ ਹੋਣਾ ਦੀ ਕੁੜੀ ਨੇ, ਦੂਜੀ ਸੰਤਾਨ ਨੇ, ਤੇ ਜੇ ਉਹ ਕਰ ਰਹੇ ਨੇ ਇਹਦਾ ਮਤਲਬ ਇਹ ਹੈ ਕਿ ਉਹ ਸ਼ਾਇਦ ਸਰਬਜੀਤ ਸਿੰਘ ਖਾਲਸਾ ਤੋਂ ਬਿਨਾਂ ਪੁੱਛੇ ਹੀ ਉਹ ਕਰ ਰਹੇ ਨੇ। ਇੱਕ ਤਾਂ ਇਹ ਮੇਰਾ ਮਤਲਬ ਹੋ ਸਕ ਕੀ ਪਤਾ ਉਹਨਾਂ ਦੇ ਭਰਾ ਨੇ ਹੀ ਕਿਹਾ ਹੋਵੇ ਕਿ ਤੁਸੀਂ ਇੰਡੀਪੈਂਡੈਂਟ ਟਰਾਈ ਕਰੋ, ਅਸੀਂ ਤੁਹਾਨੂੰ ਸਪੋਰਟ ਦੇ ਦਿਆਂਗੇ, ਇਹ ਵੀ ਗੱਲ ਹੋ ਸਕਦੀ ਹੈ। ਪਹਿਲਾਂ ਆਪਾਂ ਨੂੰ ਪਤਾ ਕਿ ਜਿਹੜਾ ਨਾਂ ਆਇਆ ਸੀਗਾ ਜਸਵੰਤ ਸਿੰਘ ਖਾਲੜਾ, ਉਹਨਾਂ ਦੇ ਧਰਮ ਪਤਨੀ ਦਾ ਨਾਂ ਕੱਲ੍ਹ ਬੋਲਿਆ ਗਿਆ ਸੀਗਾ, ਪਰ ਉਹਨਾਂ ਨੇ ਬਾਅਦ 'ਚ ਮਨਾ ਕਰ ਦਿੱਤਾ ਸੀ। ਖਾਲੜਾ ਮਿਸਲ ਮਿਸ਼ਨ ਨੇ ਨਾ ਕਰ ਦਿੱਤੀ ਸੀਗੀ, ਉਹ ਚੋਣ ਨਹੀਂ ਲੜਨਗੇ। ਹੁਣ ਅੰਮ੍ਰਿਤ ਕੌਰ ਮਲੋਇਆ ਦਾ ਨਾਂ ਸਾਹਮਣੇ ਆ ਰਿਹਾ ਹੈਗਾ। ਇਸ ਤੋਂ ਪਹਿਲਾਂ ਉੱਨੀ ਸੌ ਨਵਾਸੀ ਦੇ ਵਿੱਚ ਉਹਨਾਂ ਦੇ ਮਾਤਾ ਨੇ ਵੀ, ਬਿਮਲ ਕੌਰ ਹੋਰਾਂ ਨੇ ਵੀ ਚੋਣ ਲੜਿਆ ਸੀਗਾ ਤੇ ਉਹ ਜਿੱਤੇ ਸੀਗੇ ਤੇ ਸੰਸਦ ਬਣੇ ਸੀਗੇ। ਤੇ ਇਹ ਹੁਣ ਉਹਨਾਂ ਦੇ ਭਰਾ ਫਰੀਦਕੋਟ ਤੋਂ ਸੰਸਦ ਨੇ, ਉਹਨਾਂ ਦੀ ਬੇਟੀ ਕਹਿ ਰਹੀ ਹੈ। ਹੁਣ ਮੈਨੂੰ ਦੇਖੋ ਦੋ ਚੀਜ਼ਾਂ ਨੇ, ਮੈਨੂੰ ਇਸ ਚੀਜ਼ ਤੋਂ ਕੋਈ ਦਿੱਕਤ ਨਹੀਂ ਹੈ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਟਰੈਡੀਸ਼ਨਲ ਪੋਲੀਟੀਸ਼ੀਅਨ ਨੇ ਉਹਨਾਂ ਦੇ ਪੁੱਤਰ ਵੀ ਤਾਂ ਚੋਣ ਲੜ ਹੀ ਰਹੇ ਨਾ। ਉਹ ਉਹ ਵੀ ਪਰਿਵਾਰਵਾਦ ਤਾਂ ਜਿਹੜੇ ਟਰੈਡੀਸ਼ਨਲ ਪੋਲੀਟੀਸ਼ੀਅਨ ਨੇ ਉਹਨਾਂ 'ਚ ਵੀ ਹੈਗਾ, ਉਹ ਵੀ ਆਪਣੇ ਮੁੰਡਿਆਂ ਨੂੰ ਪੋਲੀਟਿਕਸ 'ਚ ਚੋਣ ਲੜਾ ਰਹੇ ਨੇ। ਤਾਂ ਦੂਜਾ ਮੈਨੂੰ ਲੱਗਦਾ ਗਾ ਕਿ ਚਲੋ ਠੀਕ ਹੈ ਕਿ ਸੈਕਿੰਡ ਜਨਰੇਸ਼ਨ ਆਵੇ, ਕਿਸੇ ਦੀ ਵੀ ਆਵੇ, ਕਿਸੇ ਸ਼ਹੀਦ ਪਰਿਵਾਰ ਦੀ ਸੈਕਿੰਡ ਜਨਰੇਸ਼ਨ ਵੀ ਆਵੇ, ਕਿਸੇ ਟਰੈਡੀਸ਼ਨਲ ਪਾਰਟੀ ਦੀ ਵੀ ਆਵੇ, ਉਹ ਆਪ ਕੀ ਕਰਨਾ ਚਾਹੁੰਦੇ ਨੇ, ਕੀ ਉਹਨਾਂ 'ਚ ਉਨੀ ਕੈਪੇਬਿਲਿਟੀ ਹੈਗੀ ਆ, ਇਸ ਗੱਲ 'ਤੇ ਵੀ ਚਰਚਾ ਹੋਣੀ ਚਾਹੀਦੀ। ਅੰਮ੍ਰਿਤ ਕੌਰ ਮਲੋਇਆ ਦੀ ਸੋਚ ਕੀ ਹੈ, ਕਿ ਉਹਦੀ ਕੈਪੈਸਿਟੀ ਹੈਗੀ ਆ ਕਿ ਉਹ ਪੰਥਕ ਪੋਲੀਟਿਕਸ ਨੂੰ ਲੀਡ ਕਰ ਸਕਦੀ ਹੈ, ਕਿ ਉਹ ਉਹਦੀ ਕੈਪੈਸਿਟੀ ਹੈਗੀ ਆ ਕਿ ਤਰਨ ਤਾਰਨ 'ਚ ਰਹਿ ਕੇ ਉਹ ਲੋਕਾਂ ਦੀ ਸੇਵਾ ਕਰ ਸਕਦੀ ਹੈ। ਜੇ ਉਹਦੀ ਕੈਪੈਸਿਟੀ ਨਹੀਂ ਹੈਗੀ ਆ ਤਾਂ ਫਿਰ ਮਤਲਬ ਖਾਲੀ ਮੈਰਿਟ ਇਹ ਨਾ ਦੇਖੀ ਜਾਵੇ ਕਿ ਉਹ ਭਾਈ ਬੇਅੰਤ ਸਿੰਘ ਹੋਣਾ ਦੀ ਕੁੜੀ ਹੈਗੀ ਆ। ਉਹ ਦੇਖੋ ਦੋ ਵਾਰ ਪ- ਪਰ ਉਸ ਪਰਿਵਾਰ ਨੂੰ ਇੱਜ਼ਤ ਮਾਨ ਦਿੱਤਾ ਗਿਆ ਹੈਗਾ, ਅੱਗੇ ਵੀ ਦੇਣਗੇ ਲੋਕ, ਉਸ ਉਹ ਹਮੇਸ਼ਾ ਕੰਸੀਡਰੇਸ਼ਨ 'ਚ ਰਹੂਗਾ ਰਹੂਗਾ। ਲੇਕਿਨ ਜਿਹੜੇ ਬੱਚੇ ਨੇ ਉਹ ਸਿਰਫ ਆਪਣੇ ਮਾਂ ਪਿਓ ਦੇ ਨਾਂ 'ਤੇ ਨਹੀਂ ਖਾ ਸਕਦੇ, ਉਹਨਾਂ ਬੱਚਿਆਂ 'ਚ ਵੀ ਕੈਪੈਸਿਟੀ ਹੋਣੀ ਚਾਹੀਦੀ। ਇਸ ਕਰਕੇ ਮੈਨੂੰ ਲੱਗਦਾ ਗਾ ਕਿ ਇੱਕ ਫੈਕਟਰ ਉਹਨਾਂ 'ਚ ਕੀ ਕੈਪੈਸਿਟੀ ਹੈਗੀ ਆ ਉਹ ਵੀ ਦਿਮਾਗ 'ਚ ਰੱਖਣਾ ਚਾਹੀਦਾ। ਹੁਣ ਹੋਏ ਤਾਂ ਇਹ ਕਿ ਮਤਲਬ ਮੈਂ ਕਹਿ ਦਿਆਂ ਕਿ ਮੈਂ ਤਾਂ ਫਲਾਣੇ ਸ਼ਹੀਦ ਦਾ ਬੇਟਾ ਹੈਗਾ, ਇਸ ਕਰਕੇ ਮੈਨੂੰ ਲੋਕ ਜਿਤਾ ਦੇਣ, ਲੋਕ ਮੈਨੂੰ ਜਿਤਾ ਵੀ ਦੇਣ ਮੰਨ ਲਓ ਇੱਕ ਵਾਰ, ਤੇ ਬਾਅਦ 'ਚ ਫਿਰ ਮੁੜ ਕੇ ਮੈਂ ਪੰਜ ਸਾਲ ਉਸ ਕੰਸਟੀਚੁਐਂਸੀ 'ਚ ਹੀ ਨਾ ਵੜਾਂ, ਮੈਂ ਐਂਟੀ ਪੰਥਕ ਐਕਟੀਵਿਟੀਜ਼ 'ਚ ਇਨਵੋਲਵ ਹੋਵਾਂ ਜਾਂ ਪੰਥਕ ਜਿਹੜਾ ਮੁਹਾਵਰਾ ਹੈਗਾ ਜਾਂ ਪੰਥਕ ਜਿਹੜੀ ਪੋਲੀਟਿਕਸ ਹੈ ਉਹਦੇ 'ਤੇ ਮੈਂ ਖਰਾ ਹੀ ਨਾ ਉਤਰਾਂ, ਫਿਰ ਮਤਲਬ ਮੇਰਾ ਮੈਨੂੰ ਤਾਂ ਇਸ ਕਰਕੇ ਮੈਂ ਇਹ ਕਹਿ ਰਿਹਾ ਗਾ ਕਿ ਇਹ ਜਿਹੜੇ ਸੈਕਿੰਡ ਜਨਰੇਸ਼ਨ ਪੋਲੀਟੀਸ਼ੀਅਨ ਹੈ, ਚਾਹੇ ਸ਼ਹੀ- ਸ਼ਹੀਦ ਪਰਿਵਾਰਾਂ ਤੋਂ ਹੈਗੇ ਆ ਫਿਰ ਟਰੈਡੀਸ਼ਨਲ ਪੋਲੀਟੀਸ਼ੀਅਨਸ ਤੋਂ, ਇਹਨਾਂ ਦੇ ਵਿੱਚ ਆਪ ਇਹਨਾਂ ਇਹਨਾਂ ਦੇ ਵਿੱਚ ਕੀ ਕੈਪੈਸਿਟੀ ਹੈਗੀ ਆ ਕਿ ਖੁਦ ਇਸ 'ਤੇ ਵੀ ਕਿਤੇ ਨਾ ਕਿਤੇ ਚੋਣਾਂ ਦੇ ਵਿੱਚ ਚੋਣ ਹੋਣੀ ਚਾਹੀਦੀ ਹੈ ਇਹਨਾਂ ਦੀ।
ਜੀ, ਸੋ ਜੇਕਰ ਆਪਾਂ ਇਸ ਤੋਂ ਅੱਗੇ ਚੱਲੀਏ ਤਾਂ ਉਧਰ ਵਿਕਰਮ ਮਜੀਠੀਆ ਹੁਣਾਂ ਦੇ ਖਿਲਾਫ ਚਾਰਜ ਸ਼ੀਟ ਦਾਖਲ ਹੋਈ ਹੈ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਚਾਲੀ ਹਜ਼ਾਰ ਪੰਨਿਆਂ ਦੀ ਇਹ ਚਾਰਜ ਸ਼ੀਟ ਹੈ। ਚਾਰ ਟਰੰਕ ਭਰ ਕੇ ਕਹਿੰਦੇ ਮੋਹਾਲੀ ਕੋਰਟ 'ਚ ਲਿਆਂਦੇ ਗਏ ਨੇ, ਦੋ ਸੌ ਗਵਾਹ ਤੇ ਚਾਰ ਸੌ ਬੈਂਕ ਖਾਤਿਆਂ ਦਾ ਜ਼ਿਕਰ ਹੈ।
ਹਾਂਜੀ, ਬਿਲਕੁਲ। ਅੱਜ ਮੋਹਾਲੀ ਕੋਰਟ ਦੇ ਵਿੱਚ ਚਾਰ ਸੰਦੂਕ ਸੀਗੇ। ਜਿਵੇਂ ਸਾਡੇ ਹਰਿਆਣੇ 'ਚ ਕਹਿੰਦੇ ਹੁੰਦੇ ਆ ਕਿ ਪਤਾ ਨਹੀਂ ਕੀ ਦੂਸਰ ਦਾ ਸਮਾਨ ਆਇਆ ਸੀਗਾ, ਤੁਹਾਡੇ ਦੂਸਰ ਨੂੰ ਪਤਾ ਨਹੀਂ ਕੀ ਸੰਧ ਉਹ ਕਹਿੰਦੇ ਸ਼ਾਇਦ ਨਾ Punjabi 'ਚ ਦੂਸਰ ਨੂੰ ਕੀ ਕਹਿੰਦੇ ਆ, ਜਿਹੜਾ ਦਹੇਜ ਮਿਲਦਾ, ਦਾਜ। ਹਾਂ, ਜੇ ਦਾਜ ਤਾਂ ਪਤਾ ਨਹੀਂ ਕੀ ਦਾਜ ਦਾ ਸਮਾਨ ਲੈ ਕੇ ਆਏ ਸੀ।
ਹਾਂਜੀ,
ਚਾਰ ਸੰਦੂਕਾਂ ਭਰੀਆਂ ਹੋਈਆਂ ਸੀਗੀਆਂ। ਚਾਲੀ ਹਜ਼ਾਰ ਪੇਜਾਂ ਦੀ ਚਾਰਜ ਸ਼ੀਟ ਦੱਸੀ ਜਾ ਰਹੀ ਹੈ ਅਤੇ ਦੋ ਸੌ ਤੋਂ ਵੱਧ ਗਵਾਹਾਂ ਦੀ ਸਟੇਟਮੈਂਟਾਂ ਦੱਸੀਆਂ ਜਾ ਰਹੀਆਂ ਨੇ। ਇਹ ਦੱਸਿਆ ਜਾ ਰਿਹਾ ਹੈਗਾ ਕਿ ਚਾਰ ਸੌ ਤੋਂ ਵੱਧ ਬੈਂਕ ਖਾਤੇ ਖੰਗਾਲੇ ਗਏ ਹਨ ਅਤੇ ਹੁਣ ਅੱਜ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ। ਅਤੇ ਵਿਜੀਲੈਂਸ ਨੇ ਹੁਣ ਜਿਹੜਾ ਉਹ ਅਵੈਧ ਬੇਨਾਮੀ ਸੰਪਤੀਆਂ ਸੀਗੀਆਂ, ਉਹਦਾ ਡੇਟਾ ਵੀ ਵਧਾ ਦਿੱਤਾ ਹੈ। ਪਹਿਲਾਂ ਉਹ ਪੰਜ ਸੌ ਪੰਤਾਲੀ ਕਰੋੜ 'ਤੇ ਫਿਰ ਰਹੇ ਸੀਗੇ, ਅੱਜ ਕੱਲ੍ਹ ਉਹ ਕਹਿ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਸੱਤ ਸੌ ਕਰੋੜ ਬੇਮਾਨੀ ਪ੍ਰੋਪਰਟੀ ਇਹਨਾਂ ਦੀ ਹੈਗੀ ਆ ਅਤੇ ਚਾਰਜ ਸ਼ੀਟ 'ਚ ਉਹਦਾ ਜ਼ਿਕਰ ਕੀਤਾ ਗਿਆ ਹੈਗਾ। ਪੰਦਰਾਂ ਥਾਵਾਂ ਦਾ ਜ਼ਿਕਰ ਹੈ, ਤਿੰਨ ਚਾਰ ਸੂਬਿਆਂ ਦਾ ਜ਼ਿਕਰ ਹੈ, ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਦਿੱਲੀ। ਪੰਜ ਸੂਬੇ ਹੋ ਗਏ, ਦਿੱਲੀ ਵੀ ਸੂਬਾ ਹੀ ਹੈ ਉੱਦਾਂ। ਪੰਜ ਸੂਬਿਆਂ ਦੇ ਪੰਦਰਾਂ ਟਿਕਾਣਿਆਂ ਦਾ ਜ਼ਿਕਰ ਹੈ ਇਸ ਚਾਰਜ ਸ਼ੀਟ ਦੇ ਵਿੱਚ। ਅਤੇ ਹਜੇ ਹਾਲਾਂਕਿ ਇਸ ਚਾਰਜ ਸ਼ੀਟ 'ਚ ਕੀ ਹੈਗਾ ਇਹਦੇ ਬਾਰੇ ਮਤਲਬ ਪ੍ਰੋਪਰ ਤਾਂ ਜਦੋਂ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਉਹਨਾਂ ਦੇ ਵਕੀਲ ਪੜ੍ਹ ਲੈਣਗੇ ਉਦੋਂ ਹੀ ਪਤਾ ਲੱਗੂਗਾ। ਪਰ ਇਹ ਦੇਖੋ ਕਿ ਸੱਠ ਦਿਨਾਂ ਦੇ ਅੰਦਰ ਅੰਦਰ ਇਹ ਚਲਾਨ ਪੇਸ਼ ਕਰ ਦਿੱਤਾ ਗਿਆ ਹੈਗਾ ਅਤੇ ਦੇਖਦੇ ਹਾਂ ਕਿ ਅੱਗੇ ਕੀ ਕਾਰਵਾਈ ਬਣਦੀ ਹੈਗੀ ਆ। ਸ਼ਾਇਦ ਅਗਲੇ ਮਹੀਨੇ ਹਾਈ ਕੋਰਟ 'ਚ ਉਹਨਾਂ ਦੀ ਜ਼ਮਾਨਤ ਅਰਜ਼ ਯਾਚਕਾ ਉਹਨਾਂ ਦੇ ਵਕੀਲ ਲਗਾਉਣ ਅਤੇ ਕੇਸ 'ਤੇ ਆਪਾਂ ਲਗਾਤਾਰ ਅਪਡੇਟ ਦੇ ਹੀ ਰਹੇ ਹਾਂ। ਅੱਜ ਦੀ ਅਪਡੇਟ ਇਹੀ ਸੀ ਕਿ ਜਿਹੜੀ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈਗੀ ਆ, ਉਹ ਜਮਾਂ ਦਾਜ ਵਰਗੀ ਸੰਦੂਕਾਂ 'ਚ ਚਾਲੀ ਹਜ਼ਾਰ ਜਿਹੜੇ ਪੇਜ ਨੇ ਉਹ ਲੈ ਕੇ ਅੱਜ ਵਿਜੀਲੈਂਸ ਪਹੁੰਚੀ ਸੀਗੀ ਅਦਾਲਤ 'ਚ।
ਜੀ, ਉਧਰ ਆਖਰੀ ਖਬਰ ਥੋੜੀ ਗਮਗੀਨ ਹੈ ਕਲਾਕਾਰ ਜਗਤ ਲਈ, ਰੰਗਮੰਚ ਦੇ ਲਈ, ਕਿਉਂਕਿ ਜਸਵਿੰਦਰ ਭੱਲਾ ਹੋਣੀ ਜਿਨ੍ਹਾਂ ਨੇ ਬਹੁਤ ਵੱਖ-ਵੱਖ ਤਰ੍ਹਾਂ ਦੇ ਕਿਰਦਾਰ ਫਿਲਮਾਂ ਤੋਂ ਪਹਿਲਾਂ ਸਟੇਜ ਦੇ ਪੱਧਰ ਤੇ ਕਰਕੇ ਨਾਮਣਾ ਖੱਟਿਆ ਸੀ, ਹਾਸਰਸ ਕਲਾਕਾਰ ਜਸਵਿੰਦਰ ਭੱਲਾ ਹੋਣੀ ਨਹੀਂ ਰਹੇ।
ਹਾਂਜੀ, ਬਿਲਕੁਲ। ਜਸਵਿੰਦਰ ਭੱਲਾ ਸਾਹਿਬ ਜਿਹੜੇ ਕਿ ਥੀਏਟਰ ਆਰਟਿਸਟ ਸੀਗੇ, ਪਹਿਲਾਂ ਉਹਨਾਂ ਨੇ ਰੰਗਮੰਚ 'ਤੇ ਆਪਣੇ ਅ- ਅਦਾਕਾਰੀ ਦਾ ਜਲਵਾ ਦਿਖਾਇਆ, ਬਾਅਦ 'ਚ ਫਿਲਮਾਂ 'ਚ ਵੀ ਰਹੇ ਅਤੇ ਜ਼ਿਆਦਾਤਰ ਉਹਨਾਂ ਨੂੰ ਐਜ਼ ਏ ਹਾ ਕੋਮੇਡੀਅਨ ਦੇਖਿਆ ਗਿਆ। ਪਰ ਮੈਨੂੰ ਲੱਗਦਾ ਗਾ ਕਿ ਉਹ ਇੱਕ ਵਧੀਆ ਅਦਾਕਾਰ ਸੀਗੇ। ਐਕਟਰ ਤਾਂ ਐਕਟਰ ਹੁੰਦਾ ਗਾ ਅਤੇ ਉਹ ਐਕਟਰ ਸੀਗੇ ਬਹੁਤ ਵਧੀਆ ਅਤੇ ਆਖਰੀ ਦਿਨਾਂ 'ਚ ਖਾਸੇ ਮਸ਼ਹੂਰ ਰਹੇ। ਦੋ ਹਜ਼ਾਰ ਪੰਜ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਖ- ਖਾਸਾ ਫੇਮ ਮਿਲਿਆ ਅਤੇ ਜਦੋਂ ਤੋਂ ਪ ਪੰਜਾਬੀ ਫਿਲਮਾਂ ਕੇਬਲ 'ਤੇ ਆਉਣੀਆਂ ਸ਼ੁਰੂ ਹੋਈਆਂ, ਸੀਡੀਆਂ ਤੋਂ ਵਿਕਣੀਆਂ ਸ਼ੁਰੂ ਹੋਈਆਂ ਅਤੇ ਇੰਟਰਨੈਟ 'ਤੇ ਆਈਆਂ, ਉਸ ਟਾਈਮ ਜਸਵਿੰਦਰ ਭੱਲਾ ਨੇ ਠੀਕ ਠਾਕ ਨਾਂ ਕਮਾਇਆ।
ਪੈਂਹਠ ਸਾਲ ਦੇ ਸੀਗੇ ਅਤੇ ਉਹਨਾਂ ਨੂੰ ਦੋ ਦਿਨ ਪਹਿਲਾਂ ਬ੍ਰੇਨ ਸਟ੍ਰੋਕ ਆਇਆ ਸੀਗਾ, ਇਸ ਕਰਕੇ ਉਹਨਾਂ ਨੂੰ ਮੋਹਾਲੀ ਦੇ ਇੱਕ ਪ੍ਰਾਈਵੇਟ ਹਸਪਤਾਲ 'ਚ ਭਰਤੀ ਕਰਾਇਆ ਗਿਆ ਸੀ। ਪਰ ਕੱਲ੍ਹ ਰਾਤ ਤਬੀਅਤ ਜ਼ਿਆਦਾ ਵਿਗੜ ਗਈ ਸੀ ਅਤੇ ਅੱਜ ਸਵੇਰ ਚਾਰ ਵਜੇ ਉਹਨਾਂ ਉਹਨਾਂ ਨੇ ਅੰਤਮ ਸਾਹ ਲਿਆ ਹੈਗਾ ਅਤੇ ਅੱਜ ਉਹਨਾਂ ਦੇ ਸਾਹ ਥੰਮ ਗਈ ਸੀਗੀ, ਸਰੀਰ ਠੰਡਾ ਪੈ ਗਿਆ ਸੀਗਾ ਅਤੇ ਅੱਜ ਉਹਨਾਂ ਦਾ ਨਿਧਨ ਹੋ ਗਿਆ ਹੈਗਾ। ਉਹ ਸੰਸਾਰਿਕ ਜੀਵਨ ਤੋਂ ਵਿਛੋੜਾ ਦੇ ਗਏ ਨੇ ਪਰਿਵਾਰ ਨੂੰ। ਅਤੇ ਅੱਜ ਸਾਰੇ ਜਿਹੜੀ ਪੰਜਾਬੀ ਇੰਡਸਟਰੀ ਹੈ ਉਹਨਾਂ ਨੇ ਉਹ ਉਹਨਾਂ ਦੇ ਘਰ ਪਹੁੰਚਣਾ ਸ਼ੁਰੂ ਹੋ ਗਏ ਹੈਗੇ ਆ। ਅਤੇ ਉੱਨੀ ਸੌ ਸੱਠ ਦੇ ਵਿੱਚ ਦੋਰਾਹਾ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ। ਚਾਰ ਮਈ ਉੱਨੀ ਸੌ ਸੱਠ 'ਚ ਲੁਧਿਆਣੇ ਦੇ ਦੋਰਾਹਾ 'ਚ ਉਹ ਉਹਨਾਂ ਦਾ ਜਨਮ ਹੋਇਆ ਸੀ। ਅਤੇ ਉੱਨੀ ਸੌ ਅਠਾਸੀ 'ਚ ਜਿਹੜਾ ਛਣਕਾਟਾ ਅਠਾਸੀ ਇੱਕ ਕੋਮੇਡੀਅਨ ਦੇ ਤੌਰ 'ਤੇ ਉੱਥੋਂ ਉਹਨਾਂ ਨੇ ਸ਼ੁਰੂਆਤ ਕੀਤੀ ਸੀਗੀ। ਬਾਕੀ ਦੁੱਲਾ ਭੱਟੀ ਫਿਲਮ ਦੇ 'ਚ ਵੀ ਉਸ ਟਾਈਮ ਉਹ ਐਕਟਰ ਬਣੇ ਸੀਗੇ। ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਪ੍ਰੋਫੈਸਰ ਵੀ ਰਹੇ, ਪੀ ਓ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਬ੍ਰਾਂਡ ਐਂਬੈਸਡਰ ਵੀ ਸੀਗੇ। ਅਤੇ ਉਹਨਾਂ ਨੇ ਕਈ ਜਿਹੜੇ ਕਿਸਾਨਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਕਈ ਥਾਵਾਂ 'ਤੇ ਉਹਨਾਂ ਨੇ ਬਹੁਤ ਅਹਿਮ ਯੋਗਦਾਨ ਦਿੱਤਾ। ਯਾਨੀ ਕਿ ਉਹ ਸਿਰਫ ਇੱਕ ਵਧੀਆ ਕਲਾਕਾਰ ਨਹੀਂ ਸੀਗੇ, ਉਹ ਅਕੈਡਮਿਕਲੀ ਵੀ ਜੁੜੇ ਹੋਏ ਸੀ ਅਤੇ ਕਿਸਾਨਾਂ ਦੇ ਹਿੱਤਾਂ ਵਾਸਤੇ ਵੀ ਕਿਤੇ ਨਾ ਕਿਤੇ ਕੰਮ ਕਰਦੇ ਰਹੇ ਸੀਗੇ। ਅਤੇ ਹੁਣ ਲੈਕਚਰ 'ਚ ਜਿੰਨਾ ਉਹ ਪਰਦੇ 'ਤੇ, ਮੈਂ ਤਾਂ ਅੱਜ ਸੁਣ ਰਿਹਾ ਸੀ ਉਹਨਾਂ ਦੇ ਸਟੂਡੈਂਟਸ ਦੇ ਪ੍ਰਤੀਕਿਰਿਆ, ਕਹਿ ਰਹੇ ਸੀਗੇ ਕਿ ਜਿੰਨਾ ਉਹ ਪਰਦੇ 'ਤੇ ਹਾਸੇ ਮਜ਼ਾਕ ਵਾਲੇ ਲੱਗਦੇ ਸੀਗੇ, ਉਸ ਤੋਂ ਜ ਵੱਧ ਸੀਰੀਅਸ ਉਹ ਕਲਾਸਰੂਮ 'ਚ ਹੁੰਦੇ ਸੀਗੇ। ਉਹਨਾਂ ਦੀ ਕਲਾਸ ਹਮੇਸ਼ਾ ਹੀ, ਜਿਹੜੇ ਉਹਨਾਂ ਦੇ ਲੈਕਚਰ ਹੁੰਦੇ ਸੀਗੇ, ਉਹ ਬਹੁਤ ਵਧੀਆ ਹੁੰਦੇ ਸੀਗੇ ਅਤੇ ਬਹੁਤ ਮੈਚੁਰ ਅਤੇ ਡੀਪ ਹੁੰਦੇ ਸੀਗੇ। ਉਹਨਾਂ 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 ਦੇ ਵਿੱਚ ਇੱਕ ਕਲਾ ਸੀਗੀ ਕਿ ਬਹੁਤ ਉਲਝਵੀਂ ਗੱਲਾਂ ਨੂੰ ਉਹ ਬਹੁਤ ਸਿੱਧੇ ਅਤੇ ਸਰਲ ਢੰਗ ਨਾਲ ਪੇਸ਼ ਕਰਦੇ ਸੀਗੇ। ਉਹਨਾਂ ਨੂੰ ਮਹਾਰਤ ਹਾਸਲ ਸੀਗੀ ਅਤੇ ਹਰੇਕ ਗੱਲ ਉਹਨਾਂ ਨੇ ਪ੍ਰੈਕਟੀਕਲਟੀ ਨਾਲ ਸਮਝਾਈ ਆਪਣੇ ਸਟੂਡੈਂਟਸ ਨੂੰ। ਬਾਕੀ ਉਹ ਪਿਛਲੇ ਕਾਫੀ ਸਮਾਂ ਤੋਂ ਮੋਹਾਲੀ ਦੇ ਵਿੱਚ ਸ਼ਿਫਟ ਹੋ ਗਏ ਸੀਗੇ ਅਤੇ ਉੱਥੇ ਹੀ ਰਹਿ ਰਹੇ ਸੀਗੇ। ਅਤੇ ਕੱਲ੍ਹ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ ਬਲੌਂਗੀ ਦੇ ਸ਼ਮਸ਼ਾਨ ਘਾਟ 'ਚ।
ਜੀ, ਸੋ ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ।